ਚੰਡੀਗੜ੍ਹ ਕਾਰਪੋਰੇਸ਼ਨ 'ਚ ਇੱਕ ਵੱਖਰੇ ਤਰ੍ਹਾਂ ਦਾ ਵਰਤਾਰਾ ਚੱਲ ਰਿਹਾ। ਇੱਕ ਪਾਸੇ ਵੱਡੇ ਪੱਧਰ ਤੇ ਮੁਲਾਜ਼ਮਾਂ ਦੀ ਛਾਂਟੀ ਕੀਤੀ ਜਾ ਰਹੀ ਹੈ ਔਰ ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਵੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਪੈਸੇ ਨਹੀਂ ਗੇ। ਚੰਡੀਗੜ੍ਹ ਦੇ Mayor ਹਰਪ੍ਰੀਤ ਕੌਰ ਬਬਲਾ ਦਿੱਲੀ ਵੀ ਗੇੜਾ ਲਾ ਕੇ ਆਏ ਨੇ। ਆਪਣੇ ਫਾਇਰ ਵਿਭਾਗ ਦੇ ਜਿਹੜੇ ਵੱਡੇ ਪੱਧਰ ਤੇ ਮੁਲਾਜ਼ਮ ਜਿਹੜੇ ਨੇ, ਉਹਨਾਂ ਦੀ ਛਾਂਟੀ ਵੀ ਕਰ ਦਿੱਤੀ ਗਈ ਹੈ।
ਅਸੀਂ ਕਟੋਰਾ ਲੈ ਕੇ ਵੀ ਮ- ਨਗਰ ਨਿਗਮ ਤੋਂ ਨਿਕਲੇ ਸੀ ਕਿ ਅਸੀਂ ਪ੍ਰਸ਼ਾਸਨ ਕੋਲ ਚੱਲਦੇ ਹਾਂ ਕਟੋਰਾ ਲੈ ਕੇ ਕਿ ਸਾਨੂੰ ਭੀਖ ਦੇ ਦਿਓ ਕਿ ਜਿਹੜੇ ਸਾਡੇ ਮੁਲਾਜ਼ਮ ਹੈ, ਜਿਹੜੇ ਸਾਡੇ ਦਿਨ ਰਾਤ ਸਾਡੇ ਵਾਸਤੇ ਮਰਦੇ ਨੇ ਜੀ, ਕਿ ਅੱਜ ਛੇ ਛੇ ਮਹੀਨੇ ਹੋ ਗਏ ਜੋ ਸੀਵਰ ਪਬਲਿਕ ਹੈਲਥ ਦੇ ਮੁਲਾਜ਼ਮ ਨੇ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ।
ਚਾਰ ਚਾਰ ਮਹੀਨੇ ਦੀ ਹਜੇ ਵੀ ਸੈਲਰੀ ਨਹੀਂ ਮਿਲੀ। ਸੀਵਰ ਵਾਲੇ ਤਿੰਨ ਮਹੀਨੇ ਤੋਂ ਭੁੱਖ ਹੜਤਾਲ ਤੇ ਬੈਠੇ, ਚੱਲ ਰਹੀ ਸੈਕਟਰ ਬੱਤੀ ਵਾਟਰ ਵਰਕਸ ਦੇ ਉੱਤੇ, ਕੋਈ ਸੁਣਨ ਲਈ ਤਿਆਰ ਹੀ ਨਹੀਂ ਹੈ, ਧੱਕੇਸ਼ਾਹੀ ਚੱਲ ਰਹੀ ਹੈ।
ਚੰਡੀਗੜ੍ਹ ਕਾਰਪੋਰੇਸ਼ਨ 'ਚ ਇੱਕ ਵੱਖਰੇ ਤਰ੍ਹਾਂ ਦਾ ਵਰਤਾਰਾ ਚੱਲ ਰਿਹਾ। ਇੱਕ ਪਾਸੇ ਵੱਡੇ ਪੱਧਰ ਤੇ ਮੁਲਾਜ਼ਮਾਂ ਦੀ ਛਾਂਟੀ ਕੀਤੀ ਜਾ ਰਹੀ ਹੈ ਔਰ ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਵੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਪੈਸੇ ਨਹੀਂ ਗੇ। ਬਹੁਤ ਵੱਡਾ ਮੁੱਦਾ ਖੜਾ ਹੋਇਆ। ਭਾਵੇਂ ਚੰਡੀਗੜ੍ਹ ਦੇ Mayor ਹਰਪ੍ਰੀਤ ਕੌਰ ਬਬਲਾ ਦਿੱਲੀ ਵੀ ਗੇੜਾ ਲਾ ਕੇ ਆਏ ਨੇ ਵੀ ਸਾਨੂੰ ਵਿੱਤੀ ਸਹਾਇਤਾ ਦਿੱਤੀ ਜਾਵੇ, ਪਰ ਫਿਲਹਾਲ ਗੱਲ ਕਿਸੇ ਸਿਰੇ ਨਹੀਂ ਲੱਗ ਰਹੀ। ਔਰ ਵੱਡੀ ਗੱਲ ਇਹ ਹੈ ਵੀ ਆਪਣੇ ਫਾਇਰ ਵਿਭਾਗ ਦੇ ਜਿਹੜੇ ਵੱਡੇ ਪੱਧਰ ਤੇ ਮੁਲਾਜ਼ਮ ਜਿਹੜੇ ਨੇ, ਉਹਨਾਂ ਦੀ ਛਾਂਟੀ ਵੀ ਕਰ ਦਿੱਤੀ ਗਈ ਹੈ। ਇਹ ਸਾਰੀ ਗੱਲ ਤੇ ਚਰਚਾ ਕਰ ਲਈ। ਅੱਜ ਵਿਸ਼ੇਸ਼ ਤੌਰ ਤੇ ਸਾਡੇ ਨਾਲ ਮੌਜੂਦ ਨੇ ਕਾਰਪੋਰੇਸ਼ਨ ਦੇ ਸੀਨੀਅਰ ਡਿਪਟੀ ਮੇਅਰ ਜਸਵੀਰ ਬੰਟੀ ਜੀ ਔਰ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦੀ ਲੀਡਰਸ਼ਿਪ ਮੌਜੂਦ ਹੈ। ਸਭ ਤੋਂ ਪਹਿਲਾਂ ਜਸਵੀਰ ਬੰਟੀ ਜੀ, ਤੁਸੀਂ ਇਹ ਮੁੱਦਾ ਵੱਡੇ ਪੱਧਰ ਤੇ ਉਠਾਇਆ ਵੀ ਹੈ। ਸ਼ਾਇਦ ਮੈਨੂੰ ਲੱਗਦਾ ਕਾਰਪੋਰੇਸ਼ਨ ਦੀ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਵੀ ਕਾਰਪੋਰੇਸ਼ਨ ਜਿਹੜੀ ਹੈ ਇੰਨੀ ਕੰਗਾਲ ਹੋ ਗਈ ਹੈ ਵੀ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਪੈਸੇ ਨਹੀਂ ਗੇ। ਔਰ ਜਿਵੇਂ ਤੁਸੀਂ ਮੁੱਦਾ ਖੁਦ ਉਠਾਇਆ ਸੀ ਵੀ ਮੁਲਾਜ਼ਮਾਂ ਦੇ ਜੀਪੀਐਫ ਖਾਤੇ ਵਿੱਚੋਂ ਕਰੋੜਾਂ ਰੁਪਏ ਕੱਢ ਕੇ ਤੇ ਤਨਖਾਹਾਂ ਦਿੱਤੀਆਂ।
ਇਹ ਮੁਲਾਜ਼ਮ ਵੀ ਗੱਲਾਂ ਕਰਦੇ ਕਿ ਵੀ ਪੱਚੀ ਸਾਲ ਹੋ ਗਏ ਸਾਨੂੰ ਮੁਲਾਜ਼ਮ ਜਿਹੜੇ ਪੱਕੇ ਲੱਗੇ ਹੋਏ ਨੇ ਪੁਰਾਣੇ, ਕਿ ਇਹੋ ਜਿਹਾ ਮਾਹੌਲ ਕਦੇ, ਇਹੋ ਜਿਹਾ ਸਮਾਂ ਕਦੇ ਆਇਆ ਨਹੀਂ ਸੀ। ਤੁਸੀਂ ਦੇਖੋ ਕਿ ਅੱਜ ਤਨਖਾਹ ਦੇਣ ਵਾਸਤੇ ਵੀ ਸਾਨੂੰ ਮੁਲਾਜ਼ਮਾਂ 'ਚ ਪੈਨਸ਼ਨ ਫੰਡ 'ਚੋਂ ਪੈਸੇ ਕਢਾਉਣ ਦਿੱਤੇ। ਪਹਿਲਾਂ ਛੇ ਕਰੋੜ ਕਢਾਏ ਸੀ, ਉਸ ਤੋਂ ਬਾਅਦ ਪੰਜਾਹ ਕਰੋੜ ਕਢਾਏ ਸੀ। ਸਾਨੂੰ ਉਮੀਦ ਸੀ, ਸਾਰੇ ਸ਼ਹਿਰ ਨੂੰ ਉਮੀਦ ਸੀ ਕਿ ਮੇਅਰ ਸਾਹਿਬ ਆ ਗਏ ਨੇ, ਬੀਜੇਪੀ ਤੋਂ ਨੇ ਤੇ ਸੈਂਟਰ ਵੀ ਬੀਜੇਪੀ ਦੀ ਹੈ, ਗਵਰਨਰ ਸਾਹਿਬ ਬੀਜੇਪੀ ਦੇ ਸੈਂਟਰ, ਜੋ ਗਵਰਨਰ ਸਾਹਿਬ ਸੈਂਟਰ ਤੋਂ ਚੱਲਦੇ ਨੇ, ਕਿ ਉਹਨਾਂ ਦੇ ਆਉਣ ਨਾਲ ਸਾਨੂੰ ਕਾਰਪੋਰੇਸ਼ਨ ਨੂੰ ਕੋਈ ਵਿੱਤੀ ਸਹਾਇਤਾ ਬਹੁਤ ਵੱਡੀ ਮਿਲੇਗੀ ਤਾਂ ਕਿ ਮੁਲਾਜ਼ਮ ਵੀ, ਸ਼ਹਿਰ ਵੀ ਖੁਸ਼ ਹੋ ਜਾਏਗਾ ਤੇ ਮੁਲਾਜ਼ਮ ਵੀ ਖੁਸ਼ ਹੋਣਗੇ ਕਿ ਨਵਾਂ ਮੇਅਰ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਤੋਂ ਬਣਿਆ, ਉਹਦੇ ਆਉਣ ਨਾਲ ਸ਼ਹਿਰ ਜਿਵੇਂ ਤੁਸੀਂ ਪਾਰਕਾਂ 'ਚ ਫੁੱਲ ਖਿਲ ਜਾਂਦੇ ਨੇ ਜੀ, ਲੋਕਾਂ ਦੇ ਚਿਹਰੇ 'ਤੇ ਖੁਸ਼ੀਆਂ ਖਿਲ ਗਈਆਂ ਸੀ ਕਿ ਆਉਣਗੇ ਸਾਨੂੰ ਪੈਸੇ ਮਿਲਣਗੇ, ਮਗਰ ਹੋਇਆ ਬਿਲਕੁਲ ਉਸਦੇ ਉਲਟ, ਆਉਣ ਦੇ ਬਜਾਏ ਮੰਗਣ ਲੱਗ ਗਏ। ਇੱਕ ਪਾਸੇ ਤਾਂ ਸਾਨੂੰ ਗਵ- ਮੇਅਰ ਸਾਹਿਬ ਸਾਨੂੰ ਗਵਰਨਰ ਸਾਹਿਬ ਕੋਲ ਲੈ ਕੇ ਗਏ ਜੀ ਕਿ ਮੈਂ ਆਪਾਂ ਗਵਰਨਰ ਸਾਹਿਬ ਕੋਲ ਜਾਣਾ ਹੈ। ਪਿਛਲੇ ਫਰਵਰੀ 'ਚ ਗਏ ਸੀ ਕਿ ਪੰਦਰ ਮਾਰਚ ਵਿੱਚ ਸਾਨੂੰ ਪੈਸੇ ਆ ਜਾਣਗੇ ਤੇ ਉੱਥੇ ਵੀ ਆਸ਼ਵਾਸਨ ਮਿਲਿਆ। ਗਵਰਨਰ ਸਾਹਿਬ ਨੇ ਕਿਹਾ ਕਿ ਪੰਦਰਾਂ ਮਾਰਚ ਤੱਕ ਦੇਖਦੇ ਹਾਂ, ਸਾਨੂੰ ਜਿਹੜਾ ਐਡਮਿਨਿਸਟ੍ਰੇਸ਼ਨ ਕੋਲ ਸਾਡਾ ਫੰਡ ਬਚੇਗਾ ਅਸੀਂ ਉਹਦੇ ਵਿੱਚੋਂ ਜਿੰਨਾ ਮੈਕਸੀਮਮ ਹੋ ਗਿਆ ਤੁਹਾਡੀ ਹੈਲਪ ਕਰਾਂਗੇ, ਮਗਰ ਉਹ ਵੀ ਵਿੱਚੇ ਰਹਿ ਗਿਆ। ਉਸ ਤੋਂ ਬਾਅਦ ਮੇਅਰ ਸਾਹਿਬ ਆਪਣੇ ਹੋਮ ਮਿਨਿਸਟਰ ਸਾਹਿਬ ਕੋਲ ਗਏ ਜਾਂ ਅਮਿਤ ਸ਼ਾਹ ਜੀ ਕੋਲ ਉੱਥੇ, ਪਰ ਕੀ ਹੈ, ਮੇਅਰ ਸਾਹਿਬ ਇਕੱਲੇ ਹੀ ਚਲੇ ਗਏ ਜੀ। ਪਹਿਲੀ ਗੱਲ।
ਇਕੱਲੇ ਮਤਲਬ ਕਿਹਨੂੰ ਲੈ ਕੇ ਜਾਂਦੇ?
ਘੱਟੋ ਘੱਟ ਆਪਣੇ ਪਾਰਟੀ ਦੇ ਪ੍ਰਧਾਨ ਨੂੰ ਲੈ ਕੇ ਜਾਂਦੇ, ਆਪਣੀ ਪਾਰਟੀ ਦੇ ਪ੍ਰਭਾਰੀ ਨੂੰ ਲੈ ਕੇ ਜਾਂਦੇ, ਆਪਣੀ ਪਾਰਟੀ ਦੇ ਕੌਂਸਲਰਸ ਨੂੰ ਲੈ ਕੇ ਜਾਂਦੇ। ਅਸੀਂ ਤਾਂ ਕਹਿੰਦੇ ਸਾਨੂੰ ਸਾਨੂੰ ਸਾਡੇ ਐਮਪੀ ਸਾਹਿਬ ਨੂੰ ਬੁਲਾਓ, ਸਾਨੂੰ ਕੌਂਸਲਰਸ ਨੂੰ, ਜਾਂ ਸਾਨੂੰ ਸੀਨੀਅਰ ਡਿਪਟੀ ਮੇਅਰ ਬਣਿਆ, ਡਿਪਟੀ ਮੇਅਰ, ਸਾਨੂੰ ਜਿਹੜੀ ਸੇਵਾ ਦਾ ਕੰਮ ਦਾ ਮੌਕਾ ਹੈ। ਅੱਛਾ, ਅਸੀਂ ਕਹਿੰਦੇ ਮੇਅਰ ਸਾਹਿਬ ਤੁਸੀਂ ਨਾਮ ਆਪਣਾ ਕਰ ਲਓ, ਸਾਨੂੰ ਜਿੱਥੇ ਤੁਸੀਂ ਵਰਤ ਸਕਦੇ ਹੋ ਸਾਨੂੰ ਲੈ ਕੇ ਚੱਲੋ, ਅਸੀਂ ਤੁਹਾਡੇ ਨਾਲ ਖੜ੍ਹ ਕੇ ਅਸੀਂ ਹੱਥ ਜੋੜ ਲਾਂਗੇ। ਅਸੀਂ ਨਗਰ ਨਿਗਮ ਕੌਂਸਲਰਾਂ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਕੌਂਸਲਰ ਨੇ, ਅਸੀਂ ਕਟੋਰਾ ਲੈ ਕੇ ਵੀ ਨਗਰ ਨਿਗਮ ਤੋਂ ਨਿਕਲੇ ਸੀ ਕਿ ਅਸੀਂ ਪ੍ਰਸ਼ਾਸਨ ਕੋਲ ਚੱਲਦੇ ਹਾਂ ਕਟੋਰਾ ਲੈ ਕੇ ਕਿ ਸਾਨੂੰ ਭੀਖ ਦੇ ਦਿਓ ਕਿ ਜਿਹੜੇ ਸਾਡੇ ਮੁਲਾਜ਼ਮ ਹੈ, ਜਿਹੜੇ ਸਾਡੇ ਦਿਨ ਰਾਤ ਸਾਡੇ ਵਾਸਤੇ ਮਰਦੇ ਨੇ ਜੀ, ਡਿਊਟੀਆਂ ਕਰਦੇ ਨੇ, ਸ਼ਹਿਰ ਨੂੰ ਸੁੰਦਰ ਰੱਖਦੇ ਨੇ ਜੀ, ਉਹਨੂੰ ਤਨਖਾਹਾਂ ਨਾ ਮਿਲੀਆਂ, ਜੇ ਉਹਨਾਂ ਦੇ ਉਹਨਾਂ ਦੇ ਜੀਪੀ ਐਂਡ ਪੈਨਸ਼ਨ ਫੰਡ 'ਚ ਪੈਸੇ ਕਢਾਉਣ ਤਾਂ ਫਿਰ ਲਾਹਨਤਾਂ ਨੇ। ਬਹੁਤ ਦੁੱਖ ਦੀ ਗੱਲ ਹੈ ਕਿ ਅੱਜ ਛੇ ਛੇ ਮਹੀਨੇ ਹੋ ਗਏ ਜੋ ਸੀਵਰ ਪਬਲਿਕ ਹੈਲਥ ਦੇ ਮੁਲਾਜ਼ਮ ਨੇ, ਉਹਨਾਂ ਨੂੰ ਤਨਖਾਹਾਂ ਨਹੀਂ ਮਿਲਦੀਆਂ। ਅੱਜ ਤੁਸੀਂ ਵੇਖੋ ਸਾਡੇ ਸੌ ਮੁਲਾਜ਼ਮ ਜਿਹੜੇ ਫਾਇਰ ਬ੍ਰਿਗੇਡ ਸੀ, ਜੋ ਸੱਤ ਸਾਲ ਪਹਿਲਾਂ ਪ੍ਰੋਪਰ ਟ੍ਰੇਨਿੰਗ ਦੇ ਕੇ ਲੱਗੇ ਸੀ ਸਾਰਾ ਸਟਾਫ, ਉਹਨਾਂ ਨੂੰ ਵੀ ਅੱਜ ਕੋਵਿਡ ਦੇ ਟਾਈਮ ਉਹਨਾਂ ਨੇ ਇੰਨੀ ਮਿਹਨਤ ਕਰੀ, ਉਹਨਾਂ ਨੂੰ ਵੀ ਅੱਜ ਕੱਢ ਰਹੇ ਨੇ ਜੀ। ਉਸ ਤੋਂ ਬਾਅਦ ਡਾਟਾ ਐਂਟਰੀ ਆਪਰੇਟਰ ਜਿਹੜੇ ਦਸ ਦਸ ਸਾਲ ਤੋਂ ਲੱਗੇ ਹੋਏ ਨੇ ਜੀ, ਉਹਨਾਂ ਨੂੰ ਕੱਢਣ ਲੱਗੇ ਹੋਏ ਨੇ। ਇੱਕ ਅਫਸਰ ਆਉਂਦਾ, ਉਹ ਤਾਂ ਚੌਦਾਂ ਚੌਦਾਂ ਸੌ ਪੰਦਰਾਂ ਸੌ ਦੀ ਭਰਤੀਆਂ ਕਰ ਲੈਂਦਾ। ਇੱਕ ਅਫਸਰ ਆਉਂਦਾ, ਉਹ ਅਗਲੇ ਜਿਹੜੇ ਪਿਛਲੇ ਦਸ ਸਾਲ ਪੁਰਾਣੇ ਬੰਦੇ ਆ ਉਹਨਾਂ ਨੂੰ ਕੱਢ ਲੈਂਦਾ। ਇਹ ਕਿੱਥੇ ਦਾ ਇਨਸਾਫ ਹੈ? ਅਸੀਂ ਕਹਿੰਦੇ ਹਾਂ ਜੇ ਤੁਹਾਨੂੰ ਲੱਗਦਾ ਹੈ ਕਿ ਐਕਸੈਸ ਹੈ, ਪਹਿਲਾਂ ਤਾਂ ਤੁਸੀਂ ਰੱਖੇ ਕਿਉਂ ਸੀ? ਜਿਹੜੀ ਸੈਂਕਸ਼ਨ ਪੋਸਟ ਹੈ ਨਹੀਂ ਸੀ, ਉਹ ਸੈਂਕਸ਼ਨ ਪੋਸਟ ਅਗੇਂਸਟ ਇੰਨੇ ਬੰਦੇ ਕਿਉਂ ਰੱਖੇ? ਜੇ ਹੁਣ ਬੰਦੇ ਤੁਹਾਨੂੰ ਲੱਗਦਾ ਸੀ ਉਸ ਪੋਸਟ 'ਚ ਆਉਂਦੇ, ਉਹ ਚੈੱਕ ਕਰ ਲਓ, ਨਾ ਕਿ ਤੁਸੀਂ ਪੁਰਾਣੇ ਮੁਲਾਜ਼ਮ ਜਿਹੜੇ ਇੰਨੀ ਦੇਰ ਇੰਨੀ ਦੇਰ ਤੋਂ ਲੱਗੇ ਨੇ, ਜਿਹਨਾਂ ਦੀ ਉਮਰ ਤੀਹ ਪਲੱਸ ਤੋਂ ਵੱਧ ਗਈਆਂ ਨੇ, ਜੇ ਅੱਜ ਜਾਣਗੇ ਕਿਤੇ ਆਪਣੀ ਨੌਕਰੀ ਕੰਮ ਇੱਥੋਂ ਤੁਸੀਂ ਕੱਢ ਦਿੰਦੇ ਆ ਬਿਨਾਂ ਨੋਟਿਸ ਤੋਂ, ਇੱਕਦਮ ਤੁਸੀਂ ਕਹਿ ਦਿੰਦੇ ਤੁਹਾਡਾ ਟੈਂਡਰ ਖਤਮ ਆ, ਉਹ ਕਿੱਥੇ ਜਾਣ? ਉਹਨਾਂ ਦੀ ਇੰਨੀ ਉਮਰ ਹੋ ਗਈ ਕਿਤੇ ਅੱਗੇ ਨੌਕਰੀ ਨੌਕਰੀ ਵੀ ਨਹੀਂ ਲੱਗ ਸਕਦੇ।
ਰਕੇਸ਼ ਜੀ, ਤੁਸੀਂ ਕਈ ਸਾਲਾਂ ਤੋਂ ਮੁਲਾਜ਼ਮਾਂ ਦੀ ਅਗਵਾਈ ਕਰ ਰਹੇ ਜੇ, ਇੱਕ ਪਾਸੇ ਛਾਂਟੀਆਂ, ਇੱਕ ਪਾਸੇ ਤਨਖਾਹਾਂ ਨਾ ਮਿਲਣੀਆਂ, ਔਰ ਜਿਵੇਂ ਬੰਟੀ ਹੁਣਾਂ ਨੇ ਦੱਸਿਆ ਕਿ ਇੱਦਾਂ ਦਾ ਪ੍ਰਵਾਹ ਵੀ ਚੱਲ ਰਿਹਾ ਵੀ ਜਿਹੜੇ ਹੋਰ ਵੀ ਮੁਲਾਜ਼ਮ ਹਾਲੇ ਲੱਗੇ ਨੇ ਉਹਨਾਂ ਦੀ ਛਾਂਟੀ ਕਿਵੇਂ ਕੀਤੀ ਜਾਵੇ, ਸਾਰਾ ਉਹਨੂੰ ਰਿਵਿਊ ਕੀਤਾ ਜਾ ਰਿਹਾ।
ਦੇਖੋ ਸਰ, ਪਹਿਲਾਂ ਤੇ ਤੁਹਾਡੇ ਚੈਨਲ ਦਾ ਧੰਨਵਾਦ, ਤੁਸੀਂ ਮੁਲਾਜ਼ਮਾਂ ਦੇ ਤੇ ਲੋਕਾਂ ਦੇ ਮਸਲੇ ਬੜੀ ਤੀਬਰਤਾ ਨਾਲ ਉਠਾ ਰਹੇ ਹੋ, ਤੇ ਆਪਾਂ ਪ੍ਰਸ਼ਾਸਨ ਨੂੰ ਤੇ ਚੰਡੀਗੜ੍ਹ ਨਿਗਮ ਨੂੰ ਤੁਹਾਡੇ ਜ਼ਰੀਏ ਜ਼ਰੂਰ ਅਪੀਲ ਕਰਾਂਗੇ ਕਿ ਥੋੜ੍ਹਾ ਜਿਹਾ ਸਿੰਪੈਥੈਟਿਕਲੀ ਇਹ ਕੰਮ ਕਰਨ। ਲੋਕ ਜਿਹੜੇ ਆਊਟਸੋਰਸ ਤੇ ਘੱਟੋ ਘੱਟ ਲੱਗੇ ਆ, ਇਹ ਤਾਂ ਸਪਸ਼ਟ ਹੈ ਕਿ ਆਊਟਸੋਰਸ ਤੇ ਰਿਕਰੂਟਮੈਂਟ ਨਹੀਂ ਹੁੰਦੀ, ਇੰਗੇਜਮੈਂਟ ਹੁੰਦੀ ਆ। ਉਹਨਾਂ ਨੂੰ ਸਿਲੈਕਸ਼ਨ ਵੇਲੇ ਜਿੱਥੇ ਕ੍ਰਾਈਟੇਰੀਆ ਪੂਰਾ ਮੇਨਟੇਨ ਕੀਤਾ ਇਹਨਾਂ ਨੇ, ਟੈਸਟ ਲਏ, ਸਭ ਕੁਝ ਕੀਤਾ, ਫਿਰ ਉਹਨਾਂ ਦੀ ਭਰਤੀ ਹੋਈ, ਤੇ ਉਹਨਾਂ ਨੂੰ ਕਹਿਣ ਵੀ ਤੁਸੀਂ ਹੁਣ ਘਰ ਨੂੰ ਜਾਓ ਚੁੱਪ ਚਪੀਤੇ, ਬਿਨਾਂ ਕਿਸੇ ਲੀਗਲ ਨੋਟਿਸ ਤੋਂ ਵੀ ਚੁੱਪ ਚਪੀਤੇ ਘਰ ਨੂੰ, ਇਹ ਤਾਂ ਆਪਾਂ ਪਹਿਲੀ ਵਾਰ ਦੇਖ ਰਹੇ ਹਾਂ। ਫਾਇਰ ਫਾਈਟਰ ਡਰਾਈਵਰਾਂ ਨੂੰ ਜਿੰਨੇ ਕੱਢੇ ਸਾਰਿਆਂ ਨੂੰ ਰੱਖ ਕੇ ਉਹਤੋਂ ਬਾਅਦ ਵੀ ਵੀਹ ਪੋਸਟਾਂ ਫਾਇਰ ਫਾਈਟਰਾਂ ਦੀ ਬਚ ਰਹੀਆਂ, ਸਤਾਰਾਂ ਪੋਸਟਾਂ ਡਰਾਈਵਰਾਂ ਦੀ ਬਚ ਰਹੀਆਂ। ਉਹਦੇ ਬਾਵਜੂਦ ਕਹੀ ਜਾਂਦੇ ਜੀ ਇਹ ਸਾਡੀ ਲੋੜ ਨਹੀਂ ਗੀ, ਵੀਹ ਤੇ ਹੋਰ ਭਰਤੀ ਕਰਨੇ ਆ, ਸਤਾਰਾਂ ਡਰਾਈਵਰ ਹੋਰ ਚਾਹੀਦੇ ਇਹਨਾਂ ਨੂੰ ਰੱਖਣ ਤੋਂ ਬਾਵਜੂਦ ਵੀ, ਪਰ ਇਹ ਧੱਕੇਸ਼ਾਹੀ ਚੱਲ ਰਹੀ ਹੈ। ਦੂਸਰੇ ਪਾਸੇ ਇਹ ਫਾਈਨੈਂਸ਼ੀਅਲੀ ਕ੍ਰਾਸ ਕ੍ਰਾਈਸਿਸ ਜੇ ਆਇਆ ਵਾ ਕਾਰਪੋਰੇਸ਼ਨ ਤੇ, ਤੇ ਇਹਦਾ ਮਤਲਬ ਤੇ ਇਹ ਨਹੀਂ ਵੀ ਜਿਹੜੇ ਦਸ ਦਸ ਪੰਦਰਾਂ ਪੰਦਰਾਂ ਸਾਲ ਤੋਂ ਕੰਮ ਕਰ ਰਹੇ ਉਹਨਾਂ ਨੂੰ ਕੱਢ ਦਿਓ।
ਚਾਰ ਚਾਰ ਮਹੀਨੇ ਦੇ ਹਜੇ ਵੀ ਸੈਲਰੀ ਨਹੀਂ ਮਿਲੀ। ਸੀਵਰ ਵਾਲੇ ਤਿੰਨ ਮਹੀਨੇ ਤੋਂ ਭੁੱਖ ਹੜਤਾਲ ਤੇ ਬੈਠੇ ਚੱਲ ਰਹੀ ਸੈਕਟਰ ਬੱਤੀ ਵਾਟਰ ਵਰਕਸ ਦੇ ਉੱਤੇ, ਕੋਈ ਸੁਣਨ ਲਈ ਤਿਆਰ ਹੀ ਨਹੀਂ ਗਾ। ਇਹ ਧੱਕੇਸ਼ਾਹੀ ਚੱਲ ਰਹੀ ਆ। ਆਪਾਂ ਅਪੀਲ ਕਰਦੇ ਹਾਂ, ਇਹ ਜਿਹੜਾ ਫਾਇਰ ਫਾਈਟਰਾਂ ਦਾ ਜਿਹੜਾ ਇਸ਼ੂ ਆ, ਇਹ ਤੇ ਬੜਾ ਮੈਂ ਸਮਝਦਾ ਕਿ ਬਿਲਕੁਲ ਧੱਕਾ ਹੋਇਆ ਇਹਨਾਂ ਨਾਲ। ਦੇਖੋ, ਜੇ ਪੋਸਟਾਂ ਖਾਲੀ ਅੱਧੇ ਕਹਿ ਦਿੰਦੇ ਜੀ ਇਹਨਾਂ ਦੀ ਲੋੜ ਨਹੀਂ ਗੀ, ਲੋੜ ਨਹੀਂ ਤੇ ਪੋਸਟਾਂ ਤੇ ਵੈਕੈਂਸੀਆਂ ਖਾਲੀ ਪਈਆਂ। ਕਹਿ ਦਿੰਦੇ ਜੇ ਪੋਸਟਾਂ ਤੋਂ ਬਿਨਾਂ ਰੱਖੀਏ ਤੇ ਪੋਸਟਾਂ ਦੇ ਅਗੇਂਸਟ ਆ। ਵੈਸੇ ਆਊਟਸੋਰਸ ਤੇ ਲਾਗੂ ਨਹੀਂ ਹੁੰਦਾ ਕਿ ਪੋਸਟਾਂ ਦੇ ਅਗੇਂਸਟ ਹੀ ਰੱਖਣੇ। ਚੰਡੀਗੜ੍ਹ 'ਚ ਬਹੁਤ ਜਗ੍ਹਾ ਜਿੱਥੇ ਦਸ ਪੋਸਟਾਂ ਪੰਜਾਹ ਪੰਜਾਹ ਬੰਦੇ ਕੰਮ ਕਰ ਰਹੇ ਆ। ਇਹ ਜਾਣਬੁੱਝ ਕੇ ਕੀਤਾ ਗਿਆ ਵਾ, ਕੋਈ ਨਾ ਕੋਈ ਇਹਦੇ ਵਿੱਚ ਆਪਾਂ ਸਮਝਦੇ ਕੰਸਪੀਰੈਂਸੀ ਇਹਨਾਂ ਨੇ ਕਰੀ ਆ। ਆਪਾਂ ਅਪੀਲ ਮਿਲੇ ਕਮਿਸ਼ਨਰ ਸਾਹਿਬ ਨੂੰ ਵੀ, ਇਹ ਸੈਕਟਰੀ ਲੋਕਲ ਗਵਰਨਮੈਂਟ ਨੂੰ ਵੀ ਮਿਲੇ ਸੀ, ਇਹ ਤੇ ਪੋਜ਼ਿਟਿਵ ਆ ਤੇ ਸਾਨੂੰ ਉਮੀਦ ਹੈ ਕਿ ਅਗਲੇ ਹਾਊਸ ਦੀ ਮੀਟਿੰਗ ਦੇ ਵਿੱਚ ਕਮਿਸ਼ਨਰ ਸਾਹਿਬ ਨੇ ਕਿਹਾ ਮੈਂ ਪਰਸਨਲ ਇਨੀਸ਼ੀਏਟਿਵ ਲੈ ਕੇ ਇਹਨਾਂ ਦਾ ਏਜੰਡਾ ਜਿਹੜਾ ਅਗਲੇ ਹਾਊਸ ਦੀ ਮੀਟਿੰਗ 'ਚ ਕਰੂੰਗਾ ਜ਼ਰੂਰ।
ਫਾਇਰ ਵਿਭਾਗ ਦੇ ਵੀ ਮੁਲਾਜ਼ਮ ਪੁੱਜੇ ਨੇ, ਅਸਲ 'ਚ ਮੁੱਦਾ ਕੀ ਹੈ? ਕਿਹੜੇ ਕਿਹੜੇ ਜਿਹੜੇ ਤੁਹਾਡੇ ਮੁਲਾਜ਼ਮ ਨੇ ਉਹਨਾਂ ਨੂੰ ਛਾਂਟੀ ਕੀਤੀ ਹੈ?
ਇੱਕ ਤਾਂ ਡਰਾਈਵਰ ਹੈ ਜੀ, ਫਾਇਰਮੈਨ ਹੈ ਜੀ, ਬਾਕੀ ਹੋਰ ਹੋਰ ਮਤਲਬ ਜਿੱਦਾਂ ਮਾਲੀ ਹੈ ਜੀ, ਸਵੀਪਰਾਂ, ਜਿਹੜੇ ਫਾਇਰ ਦੇ ਰਿਕਾਰਡਿੰਗ ਕੰਮ ਕਰ ਰਹੇ ਨੇ, ਉਹਨਾਂ ਨੂੰ ਹੀ ਕੱਢਿਆ ਗਿਆ ਹੈ ਜੀ।
ਕਿੰਨੇ ਕਿੰਨੇ ਸਾਲ ਹੋ ਗਏ ਇਹਨਾਂ ਨੂੰ?
ਸਾਨੂੰ ਸਰ ਛੇ ਛੇ ਸਾਲ ਹੋ ਗਏ ਨੇ ਜੀ, ਸੱਤਵਾਂ ਸਾਲ ਲੱਗ ਗਿਆ ਸੀਗਾ ਜੀ ਹੁਣ। ਹਾਂਜੀ, ਆਊਟਸੋਰਸ 'ਤੇ ਰੱਖੇ ਹੋਏ ਸੀਗੇ ਜੀ। ਹੁਣ ਇੱਕਦਮ ਹੀ ਕਹਿਤਾ ਵੀ ਤੁਸੀਂ ਆਪਣੀ ਮਤਲਬ ਇਕੱਤੀ ਤੋਂ, ਮਤਲਬ ਇਕੱਤੀ ਤੱਕ ਸੀਗਾ ਜੀ, ਵੀ ਪਹਿਲੀ ਤੋਂ ਆਉਣਾ ਨਹੀਂ ਹੈਗਾ ਡਿਊਟੀ ਜੀ। ਹਾਂਜੀ।
ਟੋਟਲ ਕਿੰਨੇ EMPLOYEE ਦੀ ਛਾਂਟੀ ਕੀਤੀ?
ਨੱਬੇ ਬੰਦੇ ਹੈ ਜੀ।
ਇੱਕਦਮ ਹੀ ਛਾਂਟੀ ਕਰਤੇ, ਆਰਡਰ ਕਰ
ਪਹਿਲੀ ਮਤਲਬ ਇਕੱਤੀ ਤਰੀਕ ਨੂੰ ਸ਼ਾਮ ਨੂੰ ਮੈਸੇਜ ਆ ਗਿਆ ਸੀਗਾ ਵੀ ਇੱਕ ਪਹਿਲੀ ਤੋਂ ਡਿਊਟੀ ਨਹੀਂ ਆਉਣਾ ਜੀ।
ਸਤਿੰਦਰ ਜੀ, ਇਹ ਸਾਰਾ ਕੁਝ ਕਿਵੇਂ ਚੱਲ ਰਿਹਾ? ਤੁਸੀਂ ਵੀ ਸੀਟੀਯੂ ਨੂੰ ਅਗਵਾਈ ਕਰਦੇ ਜੇ, ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਜੇ। ਲੱਗਦਾ ਤਾਂ ਇਹ ਆ ਵੀ ਓਵਰਆਲ ਦੇਸ਼ 'ਚ ਹੀ ਇਦਾਂ ਦੀ ਸਥਿਤੀ ਬਣ ਗਈ ਆ ਵੀ ਮੁਲਾਜ਼ਮ ਵਿਰੋਧੀ ਮੁਹਿੰਮ ਚੱਲ ਰਹੀ ਹੈ, ਪਰ ਚੰਡੀਗੜ੍ਹ 'ਚ ਜਿਹੜਾ ਸਿਸਟਮ ਸ਼ੁਰੂ ਹੋਇਆ ਇਹਨੂੰ ਰੋਕੋਗੇ ਕਿਵੇਂ?
ਦੇਖੋ ਜੀ, ਬਹੁਤ ਸਾਰੀਆਂ ਪ੍ਰਸਥਿਤੀਆਂ ਇਸ ਤਰ੍ਹਾਂ ਦੀਆਂ ਚੰਡੀਗੜ੍ਹ ਦੇ ਵਿੱਚ ਚੱਲ ਰਹੀਆਂ ਨੇ ਕਿ ਜਿੱਥੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਹੈ, ਉਹ ਪ੍ਰਸ਼ਾਸਨ ਆਪਣੇ ਤੌਰ ਤੇ ਨਹੀਂ ਨਿਭਾ ਰਿਹਾ। ਜੇ ਐਮਸੀ ਦੇ ਕਈ ਇਸ ਤਰ੍ਹਾਂ ਦੇ ਵਰਕ ਵਰਕ ਨੇ ਜਿਹੜੇ ਕਿ ਉਹ ਐਮਸੀ ਦੇ ਅੰਡਰ ਆਉਣੇ ਚਾਹੀਦੇ ਆ, ਪਰ ਉਹ ਪ੍ਰਸ਼ਾਸਨ ਹੈ ਜਿਹੜਾ ਉਹਨਾਂ ਦਾ ਸਾਰਾ ਕੁਝ ਬੈਨੀਫਿਟ ਆਪ ਲੈ ਰਿਹਾ ਹੈਗਾ, ਐਮਸੀ ਨੂੰ ਉਹ ਦੇ ਨਹੀਂ ਰਿਹਾ ਹੈਗਾ। ਇਸ ਮੁਨਾਫੇ ਵਾਲੇ ਆ ਜਿਹੜੇ। ਅਸੀਂ ਇਹ ਬੇਨਤੀ ਕਰਾਂਗੇ, ਦੇਖੋ ਜਿਹੜੇ ਮੁਲਾਜ਼ਮ ਨੇ, ਵਰਕਰ ਨੇ, ਲੋ ਪੇਡ ਵਰਕਰ ਨੇ, ਸਭ ਨੇ ਔਖੇ ਵੇਲੇ ਕੰਮ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਦਾ ਕੀਤਾ। ਇਸੇ ਕਰਕੇ ਚੰਡੀਗੜ੍ਹ ਦਾ ਕਿਸ ਕਿਸੇ ਵੀ ਜਦੋਂ ਕਿਤੇ ਨਾਂ ਆਉਂਦਾ ਹੈ ਤਾਂ ਮੁਲਾਜ਼ਮਾਂ ਦਾ ਉੱਥੇ ਨਾਂ ਆਉਂਦਾ ਕਿ ਇਹਨਾਂ ਨੇ ਸਾਫ਼ ਸੁਥਰਾ ਰੱਖਿਆ ਆ। ਤੋ ਜਦੋਂ ਕੋਵਿਡ ਦੇ ਵਿੱਚ ਜਾਂ ਜਿਹੜੇ ਸੀਵਰੇਜ ਦੇ ਸਾਥੀ ਆ, ਦੇਖੋ ਸਭ ਤੋਂ ਗੰਦਾ ਕੰਮ ਹੈ ਜਿਹੜੇ ਸਾਥੀ ਸਾਡੇ ਕਰਦੇ ਨੇ, ਪਰ ਸਭ ਤੋਂ ਪਹਿਲਾਂ ਇਹਨਾਂ ਨੂੰ ਇਹ ਨੌਕਰੀ ਤੋਂ ਬਾਹਰ ਕੱਢਦੇ ਨੇ ਹੈਗੇ। ਇਸ ਕਰਕੇ ਸਾਡੀ ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ ਕਿ ਜਿਹੜੇ ਇਹ ਸਾਥੀ ਨੇ, ਫਾਇਰ ਦੇ ਸਾਥੀ ਨੇ ਜਾਂ ਹੋਰ ਡਿਪਾਰਟਮੈਂਟ ਦੇ ਸਾਥੀ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਹੈਗਾ ਕਿ ਬੰਦੇ ਫਾਲਤੂ ਨੇ, ਉਹ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਫਾਲਤੂ ਨਹੀਂ, ਕਿਉਂਕਿ ਨੋਰਮ ਦੇ ਆਧਾਰ ਦੇ ਉੱਤੇ ਬੰਦੇ ਜਿਹੜੇ ਰੱਖੇ ਜਾਣੇ ਨੇ, ਪਰ ਨੋਰਮ ਦੇ ਆਧਾਰ ਦੇ ਉੱਤੇ ਬੰਦੇ ਬਹੁਤ ਘੱਟ ਨੇ।
ਜੇ ਅੱਜ ਅਸੀਂ ਸੀਵਰੇਜ ਦੀ ਗੱਲ ਕਰੀਏ, ਜਦੋਂ ਚੰਡੀਗੜ੍ਹ ਬਣਿਆ ਆ ਉਦੋਂ ਤਿੰਨ ਸੌ ਸੱਠ ਪੋਸਟਾਂ ਸੀ, ਲੇਕਿਨ ਅੱਜ ਜੇ ਉੱਥੇ ਕੰਮ ਕਰਦੇ ਨੇ ਦੋ ਸੌ ਪਚਾਨਵੇਂ ਕਰਦੇ ਨੇ। ਇੱਕ ਸੌ ਪਚਾਨਵੇਂ ਉੱਥੇ ਆਊਟਸੋਰਸ ਦਾ ਬੰਦਾ ਕੰਮ ਕਰਦਾ ਆ, ਸੌ ਬੰਦਾ ਰੈਗੂਲਰ ਕੰਮ ਕਰਦਾ ਹੈਗਾ। ਦੇਖੋ, ਉਹ ਤਾਂ ਜਦੋਂ ਬਣਿਆ ਸੀ ਚੰਡੀਗੜ੍ਹ ਉਦੋਂ ਤਿੰਨ ਸੌ ਸੱਠ ਸੀ, ਅੱਜ ਦੋ ਸੌ ਪਚਾਨਵੇਂ ਨੇ। ਐਡਾ ਵੱਡਾ ਚੰਡੀਗੜ੍ਹ ਬਣ ਗਿਆ, ਸ਼ਹਿਰ ਸਾਡਾ ਬਣ ਗਿਆ। ਇਸੇ ਤਰ੍ਹਾਂ ਫਾਇਰ ਦਾ ਆ ਜੀ, ਫਾਇਰ ਦੇ ਵਿੱਚ ਜਦੋਂ ਪੋਸਟਾਂ ਖਾਲੀ ਪਈਆਂ ਨੇ ਹਲੇ ਤੇ ਬੰਦਿਆਂ ਨੂੰ ਕਹਿ ਰਹੇ ਨੇ ਫਾਲਦੇ ਫਾਲਤੂ ਨੇ, ਕੱਢਣੇ ਨੇ। ਸਾਡੀ ਇਹ ਬੇਨਤੀ ਹੈ ਦੇਖੋ ਸਾਰੇ ਅਧਿਕਾਰੀਆਂ ਨੂੰ, ਚੰਡੀਗੜ੍ਹ ਪ੍ਰਸ਼ਾਸਨ ਨੂੰ, ਕਿ ਜਿਹੜੇ ਵਰਕਰ ਨੇ ਇਹਨਾਂ ਤੇ ਇੰਟਰਵਿਊ ਲੈ ਕੇ ਇਹਨਾਂ ਨੂੰ ਜਿਹੜਾ ਨੌਕਰੀ ਤੇ ਬਹਾਲ ਕੀਤਾ ਜਾਵੇ।
ਗੋਪਾਲ ਜੀ, ਤੁਸੀਂ ਲੰਬਾ ਸੰਘਰਸ਼ ਛੇੜਿਆ ਸੀ, ਲੜਿਆ ਸੀ ਬਿਜਲੀ ਵਿਭਾਗ ਨੂੰ ਬਚਾਉਣ ਲਈ, ਪਰ ਉਹ ਤੇ ਦਿੱਤਾ ਪ੍ਰਾਈਵੇਟ ਕੰਪਨੀ ਦੇ ਹੱਥ। ਫਾਈਟ ਤੁਸੀਂ ਹੁਣ ਵੀ ਕਰ ਰਹੇ ਜੇ। ਇੱਧਰ ਕਾਰਪੋਰੇਸ਼ਨ ਦੀ ਇਹ ਸਥਿਤੀ ਬਣੀ ਹੈ, ਸਿੱਧਾ ਨੋਟਿਸ ਤੇ ਨੱਬੇ ਮੁਲਾਜ਼ਮ ਘਰਾਂ ਨੂੰ ਭੇਜਤੇ, ਕਿਵੇਂ ਰੋਕੋਗੇ ਇਹ ਸਾਰੀ ਸਥਿਤੀ?
ਤ੍ਰਿਲੋਚਨ ਜੀ, ਪਹਿਲੇ ਤਾਂ ਮੈਂ ਤੁਹਾਡਾ ਵਿਸ਼ੇਸ਼ ਤੌਰ ਤੇ ਤੁਸੀਂ ਜਿਹੜੇ ਨੈਸ਼ਨਲ ਸਟੇਟ ਲੈਵਲ की और तमाम प्रेसों में, ਮੀਡੀਆ ਹਾਊਸ जहाँ भी रहे हैं, ਪਹਿਲੇ ਨੰਬਰ ਤੇ ਤੁਹਾਡਾ ਮੁੱਦਾ ਪਹਿਲ ਦੇ ਆਧਾਰ ਤੇ ਤੁਸੀਂ ਮੁਲਾਜ਼ਮੋਂ का मुद्दा रखा है और आज दिन भर में काम करके भी जरा ਤੁਸੀਂ ਉਪਰਾਲੇ जो कर रहे हैं, मैं इस बात की बड़े श्लाघा करूँगा कि वो दिनभर चैनल वो चैनल बनता जा रहा है जो मुलाजमों की विशेष तौर पर कर्मचारियों के मुद्दे को उठा रहा है। दूसरा जो पॉइंट है वो चंडीगढ़ प्रशासन का और नगर निगम अथॉरिटी का है। मैं चंडीगढ़ प्रशासन की भी और एमसी की जो नगर निगम है उनकी भी निंदा करना चाहूँगा, विशेष तौर पर कि उन्होंने अपनी सरकार के जो केंद्र सरकार की जो विशेष पॉलिसी है, सौ शहरों को स्मार्ट सिटी बनाना है और सौ शहरों में एक चंडीगढ़ में भी जो है स्मार्ट सिटी बनी और आज तीन चार साल बाद पूरी चंडीगढ़ की पब्लिक को बेवकूफ़ बना के पैसे बर्बाद करके लोगों के आज वो कह रहे हैं कि हमने स्मार्ट सिटी बंद कर दी है। ये बहुत बड़ी नालायकी है। इसकी एक बहुत ही हाई लेवल के ऊपर इंक्वायरी की डिमांड डिमांड हम कर रहे हैं। दूसरा मुद्दा, स्मार्ट सिटी बंद करने के नाम पर, फाइनेंशियल क्रंच के नाम पर फायर ब्रिगेड के साथी बैठे हैं, पाँच पाँच छः छः साल से अगर काम कर रहे हैं, कोई दिक्कत नहीं है। बहुत ज़्यादा ज़्यादा ज़रूरत है फायर के साथियों की, रोड के साथियों की, हॉर्टिकल्चर के कर्मचारियों की, पब्लिक हेल्थ के कर्मचारियों की। निकालने का कोई मुद्दा बनता ही नहीं है। इस करके एक विशेष तौर पर जो अथॉरिटी आज की डेट में एमसी में बैठी हुई है और जो स्मार्ट सिटी को बंद करने के नाम पर जो इस तरह के मुलाजिम की छंटनियाँ करके उनको घरों को रिटायरमेंट करके भेज भेज रहे हैं, हम उसका जिस तरह बाकी साथियों ने विरोध किया, मैं भी अपनी federation of U T employment worker की तरफ से एमसी प्रशासन की बहुत बड़ी निंदा करना चाहूँगा और इमीडिएटली हम ये मांग करते हैं इन साथियों को फौरी तौर पर गलती करके माफ़ी मांगते हुए इनको अपनी ड्यूटी पर लिया जाए। और यहीं पर बात खड़ी नहीं है, बात इससे भी आगे जा चुकी है। आज इंजीनियरिंग डिपार्टमेंट में, नगर निगम में बहुत बड़ी समस्याएं खड़ी हो गई हैं, विशेष तौर पर जब से यहाँ पर जो मुखी संजय अरोड़ा जी बैठे हैं, पहले ये होता था कि चलो कोई मुद्दे हल कर लो, बातचीत कर लो, मुद्दे सुलझा लो, लेकिन आज मुद्दे हल करने की, समस्याओं को सुधारने की बात तो छोड़ दो, वो कर्मचारियों के प्रतिनिधियों से बात करने तक भी जो है वो तैयार नहीं है। और ये रैशनलाइज के नाम पर उन्हें रैशनलाइज कर लो जी, कितने बंदे रखे हैं, आप आप अंदाज़ा लगा लो। आज उनतीस साल हो गए हैं कारपोरेशन के बने हुए। उनतीस साल में कारपोरेशन का बड़ा दायरा भी बड़ा है, वर्कलोड भी बड़ा बड़ा है। अगर एम्प्लॉय की गिनती बड़ी है तो उसमें सुधार करने की बजाय बिगाड़ पैदा किया जा रहा है। आप हॉर्टिकल्चर की बात ले लो, ग्रीन बेल्टों को कहते हैं प्राइवेट को कर दो, सोसाइटी के हवाले कर दो, पार्कों को सोसाइटी के हवाले कर दो। मुलाजिम जो रात दिन काम कर रहे हैं उनको निकाल के जो मुनाफा हो रहे हैं उनके घर भरे जा रहे हैं। बड़ी गलत बात है। दूसरा, अगर हम रोड की बात करें, रोड में आज पार्किंग में मैक्सिमम मुलाजिम लगाए हुए हैं, चाहे वो रोड में काम कर रहे हैं, अगर आप ठेकेदारी कर रहे हैं तो आपके पास जो वर्कर रखे हैं आप उनके उनसे काम लो। पार्क में उनकी ड्यूटी लग सकती है, उनकी पार्किंग में ड्यूटी ड्यूटी लग सकती है। कई जगह बड़े काम के बहुत अंदर सोर्स हैं, उनको काम के रखने की बजाय आज उनके रैशनल के नाम पर छंटने की बातें हो रही है। इसी तरह पब्लिक हेल्थ का है, पब्लिक हेल्थ में चौबीस घंटे पानी के देने के नाम पर यहाँ इन्होंने कहते हैं राज जापानी कंपनी आ रही है, वो कंपनी जो है चौबीस घंटे पानी देगी। आज हालात ये हो चुके हैं जो दो घंटे दो टाइम भी जो है पानी मिलता था, आज वो दो टाइम से अभी पानी एक टाइम रह गया है। और उसके नाम पर भी मुलाजिमों को पहले कहते हैं यहाँ से दूसरी जगह पोस्ट कर दो, आज उनकी भी जो है छंटने की बात हो रही है। इस तरह साढ़े फायर ब्रिगेड के कर्मचारियों को तो सीधे तौर पर फायर ही कर दिया है, लेकिन बाकी मुलाजिमों को जो साढ़े छः सौ लोगों की जो लिस्ट बनाई हुई है, एक बहुत बड़ा जो है कर्मचारियों के ऊपर जिनके परिवार जो है वो पढ़ रहे हैं, उनके परिवार को रियून करके बर्बाद करने की जो है कोशिश जो है एमसी मुलाजिम जो अथॉरिटी कर रही है, हम उसका सख्त निषेध कर विरोध करते हैं। और इसके लिए हम लगातार अपना संघर्ष को जो हमारा चल रहा है पूरा हम इसको संघर्ष को तेज़ करेंगे। इसके अलावा हमारे पास कोई चारा नहीं है।
ਇਹ ਜੋ ਪ੍ਰਕਿਰਿਆ ਬੰਟੀ ਜੀ ਚੱਲ ਰਹੀ ਹੈ, ਤੁਸੀਂ ਕਦੀ ਮੇਅਰ ਨੂੰ ਇਹ ਰਿਕੁਐਸਟ ਕੀਤੀ ਹੈ, ਮੈਡਮ ਹਰਪ੍ਰੀਤ ਬਬਲਾ ਨੂੰ, ਵੀ ਇੰਨੀ ਵੱਡੀ ਪ੍ਰੋਬਲਮ ਹੈ, ਬਹੁਤ ਵੱਡਾ ਸੰਕਟ ਆਇਆ ਤੇ ਇਹਦੇ ਲਈ ਸਾਰੀ ਆਲ ਪਾਰਟੀ ਮੀਟਿੰਗ ਬੁਲਾਈ ਜਾਵੇ, ਸਾਰੇ ਕਾਉਂਸਲਰਾਂ ਨੂੰ ਬੁਲਾ ਕੇ ਤੇ ਤੇ ਚਰਚਾ ਕੀਤੀ ਜਾਵੇ, ਇਹਦਾ ਕੋਈ ਹੱਲ ਕੱਢਿਆ ਜਾਵੇ?
ਸਰ, ਇਹ ਇਹ ਸਾਰਾ ਜੇ ਸੋਚਿਆ ਜਾਵੇ ਨਾ, ਸਾਰਾ ਮੇਅਰ ਦਾ ਫੇਲੀਅਰ ਹੈ। ਜੇ ਮੇਅਰ ਆਪ ਸਕਸ਼ਮ ਨਹੀਂ ਹੋਈ ਪੈਸੇ ਲੈ ਕੇ ਆਉਣ 'ਚ, ਉਹ ਉਹਨਾਂ ਨੂੰ ਉਹਨਾਂ ਨੂੰ ਜਦੋਂ ਪਹਿਲਾਂ ਮੇਅਰ ਸਾਹਿਬ ਗਵਰਨਰ ਸਾਹਿਬ ਕੋਲ ਜਾਂਦੇ ਆ ਕਿਤੇ, ਉਹ ਕਹਿੰਦੇ ਆ ਜੀ ਆਪਣਾ ਆਪਣਾ ਰੈਵਨਿਊ ਜਨਰੇਟ ਕਰੋ ਤੇ ਜਿਹੜੀ ਤੁਹਾਡਾ ਬੋਝ ਆ ਖਰਚੇ ਉਹ ਘੱਟ ਕਰੋ। ਮੇਅਰ ਨੇ ਸਿਰਫ ਖ- ਬੋਝ ਇਹ ਬੋਝ ਤਾਂ ਕੀ ਉਹ ਵਧਾਉਣਾ ਸੀ ਕਾਰਪੋਰੇਸ਼ਨ ਦਾ, ਘਟਾਉਣਾ ਸੀ, ਸਾਡੇ ਮੁਲਾਜ਼ਮ ਕੱਢਣ ਲੱਗ ਗਏ। ਜੇ ਮੇਅਰ ਇੰਨੇ ਸਕਸ਼ਮ ਹੁੰਦੀ, ਸੈਂਟਰ ਇੰਨੇ ਸਕਸ਼ਮ ਹੁੰਦੀ ਤਾਂ ਉਹ ਤੋਂ ਪੈਸੇ ਲੈ ਕੇ ਆਉਂਦੀ। ਅੱਜ ਮੇਅਰ ਸਾਹਿਬ ਨੂੰ ਚਾਹੀਦਾ ਜੋ ਸਾਡਾ ਤੀਹ ਪਰਸੈਂਟ ਦਾ ਸ਼ੇਅਰ ਹੈ ਦਿੱਲੀ ਫਾਈਨਾਂਸ ਦੇ ਅਕੋਰਡਿੰਗ, ਸਾਨੂੰ ਸ਼ੇਅਰ ਦੇ ਦੇਣ। ਸਾਨੂੰ ਜ਼ਰੂਰਤ ਨਹੀਂ ਮਿੰਨਤ ਕਰਨ ਦੀ ਕਿਸੇ ਦੀ। ਜੋ ਸਾਡਾ ਹੱਕ ਬਣਦਾ ਮੇਅਰ ਸਾਨੂੰ ਨਾਲ ਲੈ ਕੇ ਜਾਵੇ। ਮੇਅਰ ਵਨ ਮੈਨ ਸ਼ੋਅ ਬਣ ਚੁੱਕੀ ਹੈ, ਇਕੱਲੇ ਚੱਲ ਜਾਂਦੀ ਹੈ। ਜੇ ਮੇਅਰ ਸਾਹਿਬ ਕਿਸੇ ਨੂੰ ਨਾਲ ਲੈ ਕੇ ਜਾਂਦੇ, ਆਪਣੀ ਪਾਰਟੀ ਦੇ ਕਾਰਜਕਰਤਾ ਨੂੰ, ਸਾਨੂੰ ਕੌਂਸਲਰਸ ਨੂੰ ਨਾਲ ਲੈ ਕੇ ਜਾਣ ਤਾਂ ਕਿਉਂ ਨਹੀਂ ਹੈ? ਅਸੀਂ ਸਾਨੂੰ ਜ਼ਰੂਰਤ ਨਹੀਂ ਮੰਗਣ ਦੀ। ਸਾਡਾ ਤਾਂ ਜੋ ਬਣਦਾ ਸ਼ੇਅਰ ਹੈ, ਜਿਹੜਾ ਤੀਹ ਪਰਸੈਂਟ ਸਾਡਾ ਹੱਕ ਬਣਦਾ, ਸਾਨੂੰ ਸਤਾਰਾਂ ਸੌ ਛੇ ਹਜ਼ਾਰ ਕਰੋੜ ਗ੍ਰਾਂਟ ਆਉਂਦੀ ਸ਼ਹਿਰ ਦੀ।
ਐਡਮਿਨਿਸਟ੍ਰੇਸ਼ਨ ਕੋ ਜਿਹੜਾ ਸਤਾਰਾਂ ਪਰਸੈਂਟ ਸਾਡਾ ਬਣਦਾ, ਤੀਹ ਪਰਸੈਂਟ ਸਾਡਾ ਬਣਦਾ, ਸਾਨੂੰ ਆਪਣਾ ਲਾਈਏ ਅਠਾਰਾਂ ਸੌ ਸਤਾਰਾਂ ਅਠਾਰਾਂ ਸੌ ਕਰੋੜ ਸਾਡਾ ਬਣਦਾ, ਸਾਨੂੰ ਦੇ ਦੇਣ। ਅਸੀਂ ਸਭ ਮੁਲਾਜ਼ਮ ਵੀ ਅਸੀਂ ਸੰਭਾਲ ਲਾਂਗੇ, ਸ਼ਹਿਰ ਦੀ ਵਰਕ ਸਾਰੀ ਡਿਵੈਲਪਮੈਂਟ ਵੀ ਕਰ ਲਾਂਗੇ। ਅਸੀਂ ਕਹਿੰਦੇ ਜਿਹੜੀ ਸਾਨੂੰ ਸਾਈਕਲ ਸਾਈਕਲ ਟਰੈਕ ਹੈ, ਸਾਨੂੰ ਉਹ ਵੀ ਸਾਨੂੰ ਦੇ ਦੇਣ, ਪਰ ਜੋ ਸਾਡਾ ਬਣਦਾ ਹੱਕ ਹੈ ਸਾਨੂੰ ਦੇ ਦਿੱਤਾ ਜਾਵੇ, ਨਾ ਕਿ ਮੁਲਾਜ਼ਮਾਂ ਨੂੰ ਕੱਢਿਆ ਜਾਵੇ। ਜੇ ਮੁਲਾਜ਼ਮ ਕੱਢਤੇ, ਮੁਲਾਜ਼ਮ ਖਾਣ ਜੋਗੇ ਪੈਸੇ ਨਹੀਂ ਮੁਲਾਜ਼ਮ ਕੋਲ, ਮੁਲਾਜ਼ਮਾਂ ਦੇ ਬੱਚੇ ਦੇ ਐਡਮਿਸ਼ਨ, ਮੁਲਾਜ਼ਮਾਂ ਨੇ ਗੱਡੀਆਂ ਲੈ ਕੇ, ਸਕੂਟਰ ਸਕਾਟਰ ਲੈ ਕੇ ਜਿਹੜੇ ਲੋਨ ਤੇ ਲਏ ਹੋਏ ਸੀ, ਉਹ ਘਰ ਤੋਂ ਘਰ ਉਹਨਾਂ ਦਾ ਹੁਣ ਇਹੋ ਜਿਹੀ ਨੌਬਤ ਆ ਗਈ, ਉਹ ਕਹਿੰਦੇ ਅਸੀਂ ਘਰ ਵੇਚ ਕੇ ਆਪਣੇ ਜਿਹੜਾ ਲੋਨ ਪਿਆ ਲੋਨ ਤਾਰਾਂਗੇ ਤੇ ਪਤਾ ਨਹੀਂ ਅਸੀਂ ਗ- ਕਿਵੇਂ ਗੁ- ਗੁਜ਼ਰ ਗੁਜ਼ਾਰਾ ਕਰਨਗੇ।
ਹਾਂ, ਮੈਡਮ ਹਰਪ੍ਰੀਤ ਦੇ ਪਤੀ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਨੇ ਦਵਿੰਦਰ ਬਬਲਾ, ਉਹਨਾਂ ਨੇ ਦੋਸ਼ ਲਾਇਆ ਵੀ ਇੱਕ ਸਾਲ ਲਈ ਕਾਰਪੋਰੇਸ਼ਨ ਜਿਹੜੀ ਹੈ ਕਾਂਗਰਸ ਦੇ ਆਪ ਦੇ ਹੱਥ ਗਈ ਸੀ ਔਰ ਇਹਨਾਂ ਨੇ ਕੰਗਾਲ ਕਰਤੀ।
ਸਰ, ਕੰਗਾਲ ਤਾਂ ਪਹਿਲਾਂ ਹੀ ਤੋਂ ਹੈ, ਪੈਸਾ ਤਾਂ ਪਹਿਲਾਂ ਹੀ ਨਹੀਂ ਸੀਗਾ ਜੀ। ਜਦੋਂ ਮੁਲਾਜ਼ਮ ਇਹਨੇ ਰੱਖ ਲਏ, ਜੋ ਜੇ ਇਹਨਾਂ ਨੂੰ ਲੱਗਦਾ ਪਹਿਲਾਂ ਕੰਗਾਲ ਹੈ, ਹੁਣ ਚਾਰ ਮਹੀਨੇ ਤਾਂ ਇਹਨਾਂ ਨੂੰ ਵੀ ਹੋ ਗਏ, ਹੁਣ ਤਾਂ ਅਪ੍ਰੈਲ ਆ ਗਿਆ, ਹੁਣ ਲਿਆਣ ਜਿਹੜੇ ਪੈਸੇ ਲੈ ਕੇ ਆਉਣ। ਕਰਨੀ ਨੂੰ ਕਥਨ 'ਚ ਬਹੁਤ ਫਰਕ ਹੈ। ਇਹਨਾਂ ਕੋਲ ਜੁਮਲੇ ਹੈ, ਇਹਨਾਂ ਤੋਂ ਆਪ ਤੋਂ ਕੁਝ ਹੁੰਦਾ ਨਹੀਂ। ਜਦ ਬੰਦੇ ਤੋਂ ਆਪ ਤੋਂ ਕੁਝ ਨਾ ਹੋਵੇ, ਉਹ ਦੂਜੇ ਤੇ ਬਲੇਮ ਮੋਰੇ ਦੂਜੇ ਤੇ ਗੇਰ ਲਾਉਂਦਾ ਕਿ ਇਹਨਾਂ ਕਰਕੇ ਨਹੀਂ ਹੋਇਆ। ਹੁਣ ਤਾਂ ਚਾਰ ਮਹੀਨੇ ਇਹਨਾਂ ਦੇ ਹੋ ਗਏ। ਜਦੋਂ ਇਹ ਪਹਿਲਾਂ ਕਿਉਂ ਕਹਿੰਦੇ ਸੀ ਕਿ ਸਾਡਾ ਮੇਅਰ ਬਣੇ ਅਸੀਂ ਪੈਸੇ ਲਿਆਵਾਂਗੇ, ਹੁਣ ਕਿੱਥੇ ਮੇਅਰ? ਮੇਅਰ ਮੇਅਰ ਕਿੱਥੇ ਗਿਆ? ਮੇਅਰ ਦਾ ਫੰਡ ਕਿੱਥੇ ਗਿਆ? ਇਹ ਫੇਲੀਅਰ ਹੈ। ਇਕੱਲੇ ਮੇਅਰ ਸਾਹਿਬ ਆਪ ਆਪ- ਆਪਣੇ ਆਪ ਇਕੱਲੇ ਹੀ ਚਲੇ ਜਾਂਦੇ ਗਵਰਨਰ ਸਾਹਿਬ ਕੋਲ, ਸਾਨੂੰ ਨਾਲ ਲੈ ਕੇ ਜਾਣ, ਸਾਰੇ ਕੌਂਸਲਸ ਨਾਲ ਲੈ ਕੇ ਜਾਣ, ਸ਼ਹਿਰ ਦੀ ਆਵਾਮ ਸ਼ਹਿਰ ਦੀ ਆਵਾਜ਼ ਬਣਨ, ਸ਼ਹਿਰ ਦੇ ਲੋਕ ਐਮ ਡਬਲਿਊ ਆਰ ਡਬਲਿਊ ਨਾਲ ਲੈ ਕੇ ਜਾਣ, ਤਾਂ ਕਿ ਗਵਰਨਰ ਸਾਹਿਬ ਦੇ ਸੈਂਟਰ ਤੇ ਪ੍ਰੈਸ਼ਰ ਪਵੇ। ਆ ਮੁਲਾਜ਼ਮਾਂ ਦਾ ਹਾਲ ਦੇਖੋ, ਵਿਚਾਰੇ ਆਪਣੀਆਂ ਅ, ਨੌਕਰੀਆਂ ਬਚਾਉਣ ਵਾਸਤੇ ਕਰਨਗੇ, ਛੇ ਛੇ ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀਆਂ। ਅ, ਮੁਲਾਜ਼ਮਾਂ ਨੂੰ ਆਪਣੇ ਹੱਕ ਮੰਗਣ ਵਾਸਤੇ ਭੁੱਖ ਹੜਤਾਲ ਕਰਨੀ ਪੈ ਰਹੀ। ਬੱਤੀ ਸੈਕਟਰ ਮੁਲਾਜ਼ਮ ਬੈਠੇ ਨੇ, ਉਹ ਕਿੱਥੇ ਜਾਣ? ਇੱਕ ਇੱਕ ਮੁਲਾਜ਼ਮ ਦੁਖੀ ਹੋਏ ਬੈਠਾ ਹੈ।
ਰਘਬੀਰ ਜੀ, ਤੁਸੀਂ ਕੀ ਸੋਚਿਆ, ਇਹ ਸਾਰਾ ਜਿਹੜਾ ਪ੍ਰਵਾਹ ਚੱਲ ਰਿਹਾ, ਸੰਘਰਸ਼ ਕਰ ਰਹੇ ਜੇ, ਫੈਡਰੇਸ਼ਨ ਵੱਲੋਂ ਕੋਈ ਅਗਲਾ ਕੋਈ ਪ੍ਰੋਗਰਾਮ?
ਤਰਲੋਚਨ ਜੀ, ਪਹਿਲਾਂ ਤਾਂ ਮੈਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਾਂਗਾ, ਜਿਹੜੇ ਤੁਸੀਂ ਮੁਲਾਜ਼ਮ, ਮਜ਼ਦੂਰਾਂ, ਕਿਸਾਨਾਂ ਦੀ ਆਵਾਜ਼ ਉਠਾਉਂਦੇ ਆ। ਤਰਲੋਚਨ ਜੀ, ਗੱਲ ਇੱਦਾਂ ਹੈ ਕਿ ਦੇਖੋ, ਐਮਸੀ ਦੇ ਅੰਦਰ ਫੰਡ ਦੀ ਜਿਹੜੀ ਕੋਈ ਕਮੀ ਨਹੀਂ ਹੈ, ਅਗਰ ਐਮਸੀ ਸਹੀ ਤਰੀਕੇ ਨਾਲ ਕੰਮ ਕਰੇ। ਹੁਣ ਦੇਖੋ, ਪਿੱਛੇ ਮੈਡਮ ਕਮਿਸ਼ਨਰ ਆਈ, ਉਹਨਾਂ ਨੇ ਆਂਦੇ ਨੇ ਇੱਕ ਗੱਲ ਚੱਕੀ ਆ ਕਿ ਵੀ ਮੁਲਾਜ਼ਮਾਂ ਨੂੰ ਘੜੀਆਂ ਬੰਨਣੀਆਂ, ਕਿ ਇਹਨਾਂ ਦੀ ਲੋਕੇਸ਼ਨ ਆਉਣੀ ਚਾਹੀਦੀ ਆ। ਕਰੋੜਾਂ ਰੁਪਏ ਦੇ ਵਿੱਚ ਐਮਸੀ ਦਾ ਖਰਚਾ ਕਰਾ ਦਿੱਤਾ। ਮੁਲਾਜ਼ਮਾਂ ਨੇ ਕੋਈ ਮਨਾ ਨਹੀਂ ਕੀਤਾ, ਘੜੀਆਂ ਬੰਨ੍ਹ ਲਈਆਂ। ਘੜੀਆਂ ਬੰਨਣ ਤੋਂ ਬਾਅਦ ਜਿਹੜਾ ਕਰੋੜਾਂ ਰੁਪਈਆ ਇਹਨਾਂ ਨੇ ਖਰਚ ਕੀਤਾ ਘੜੀਆਂ ਤੇ, ਤੇ ਹੁਣ ਤਿੰਨ ਸਾਲ ਬਾਅਦ ਕੀ ਹੋ ਗਿਆ ਜੀ? ਮੁਲਾਜ਼ਮਾਂ ਨੇ ਤਾਂ ਮਨਾ ਨਹੀਂ ਕੀਤਾ ਵੀ ਘੜੀ ਨਹੀਂ ਬੰਨਣੀ, ਉਹ ਘੜੀਆਂ ਕਿਉਂ ਰਿਜੈਕਟ ਕਰਤੀਆਂ? ਹੁਣ ਸਾਡੇ ਨਵੇਂ ਕਮਿਸ਼ਨਰ ਸਾਹਿਬ ਆ ਗਏ, ਇਹਨਾਂ ਨੇ ਕੀ ਕੀਤਾ? ਹੁਣ ਮੁਲਾਜ਼ਮਾਂ ਦੇ ਉੱਤੇ ਇੱਕ ਮੋਬਾਈਲ ਦੀ ਐਪ ਥੋਪਤੀ। ਕਹਿੰਦਾ ਜੀ ਮੁਲਾਜ਼ਮ ਜਿਹੜੇ ਆ ਉਹ ਵੱਧ ਹੈਗੇ ਆ, ਇਹਨਾਂ ਦਾ ਕੁਛ ਗਿਣਤੀ ਨਹੀਂ ਹੈਗੀ, ਇਹਨਾਂ ਦੀ ਜਿਹੜੀ ਹਾਜ਼ਰੀ ਆ ਉਹ ਐਪ ਤੇ ਲੱਗਣੀ ਚਾਹੀਦੀ, ਮੋਬਾਈਲ ਤੇ ਲੱਗਣੀ ਚਾਹੀਦੀ। ਅਸੀਂ ਰਿਕੁਐਸਟ ਕੀਤੀ ਹੈ ਵੀ ਜਿਹੜੇ ਮੁਲਾਜ਼ਮ ਆ ਇਹ ਬਹੁਤ ਦੇਰ ਤੋਂ ਕੰਮ ਕਰਦੇ ਆ ਰਹੇ ਆ, ਵੀ ਇਹ ਅਨਪੜ੍ਹ ਬੰਦੇ ਆ, ਇਹ ਐਪ ਤੇ ਹਾਜ਼ਰੀ ਨਹੀਂ ਲਾ ਸਕਦੇ। ਕਹਿੰਦੇ ਜੀ ਜਿਹੜਾ ਸੁਪਰਵਾਈਜ਼ਰ ਹਾਜ਼ਰੀ ਉਹ ਲਾਏਗਾ। ਬਈ ਸੁਪਰਵਾਈਜ਼ਰ ਦਾ ਜਿਹੜੀ ਹਾਜ਼ਰੀ ਆ ਉਹ ਰਜਿਸਟਰ ਤੇ ਲਾਏ ਰਿਹਾ ਜੀ। ਜੇ ਤੁਹਾਨੂੰ ਇੱਦਾਂ ਲੱਗਦਾ ਤੁਹਾਡੀ ਚੈਕਿੰਗ ਆ ਜਿਹੜੀ ਨੀਚੇ ਸੁਪਰਵਾਈਜ਼ਰ ਆ, ਜੇਈ ਆ, ਐਸਡੀਓ, ਐਕਸ਼ਨ, ਐਸਸੀ, ਚੀਫ, ਕਮਿਸ਼ਨਰ ਸਾਹਿਬ ਵੀ ਚੈੱਕ ਕਰ ਸਕਦੇ ਆ, ਉਹਨਾਂ ਵੀ ਅਥਾਰਟੀ ਆ ਵੀ ਤੁਸੀਂ ਚੈੱਕ ਕਰੋ। ਤੇ ਉਹ ਕਰਨ ਤੋਂ ਬਾਵਜੂਦ ਹੁਣ ਦੇਖੋ ਤੁਸੀਂ, ਜਿਹੜੀ ਸੈਲਰੀ ਆ ਮੁਲਾਜ਼ਮਾਂ ਨੂੰ ਸੈਲਰੀ ਨਹੀਂ ਹੋ ਰਹੀ, ਤਿੰਨ ਤਿੰਨ ਚਾਰ ਚਾਰ ਮਹੀਨੇ ਤੋਂ ਮੁਲਾਜ਼ਮ ਰਾੜਾ ਮਾਰ ਰਹੇ, ਭੁੱਖੇ ਮਰ ਰਹੇ ਆ, ਕੋਈ ਸੈਲਰੀ ਨਹੀਂ। ਹੁਣ ਜਿਹੜੇ ਮੁਲਾਜ਼ਮਾਂ ਦੀ ਸੈਲਰੀ ਦੀ ਇੱਕ ਪੇਮੈਂਟ ਕੀਤੀ ਆ, ਉਹ ਵੀ ਜਿਹੜਾ ਰਿਟਾਇਰੀ ਬੰਦਿਆਂ ਦਾ ਜਿਹੜਾ ਫੰਡ ਆ, ਉਹ ਐਫ ਡੀ ਤਰਾ ਕੇ ਉਹਨਾਂ ਦੀ ਜਿਹੜੀ ਆ ਸੈਲਰੀ ਕੀਤੀ ਆ। ਇਸੇ ਚੀਜ਼ਾਂ ਨੂੰ ਦੇ ਦੇ ਅਸੀਂ ਜਿਹੜੀ ਸਾਡੀ ਬੇਨਤੀ ਹੈ ਤੁਹਾਡੇ ਚੈਨਲ ਨੂੰ ਵੀ ਕਿ ਅਸੀਂ ਜਿਹੜੇ ਬੰਦੇ ਸਾਡੇ ਸੈਲਰੀ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੇ ਸਾਡੇ ਚੀਫ ਇੰਜੀਨੀਅਰ ਆ ਸੰਜੇ ਅਰੋੜਾ ਜੀ, ਅਸੀਂ ਉਹ ਜਿਹੜੀ ਤਿੰਨ ਤਿੰਨ ਮਹੀਨੇ ਸੈਲਰੀ ਨਹੀਂ ਮਿਲੀ ਔਰ ਕੁਛ ਛੇ ਬੰਦੇ ਜਿਹੜੇ ਆਰਡਰ ਪੱਕਿਆਂ ਦੇ ਹੋਏ ਜੀ ਡੇਲੀ ਵੇਜ ਤੋਂ ਰੈਗੂਲਰ, ਉਹ ਛੇ ਸੱਤ ਮਹੀਨੇ ਤੋਂ ਅਸੀਂ ਕੰਟੀਨਿਊ ਚੀਫ ਇੰਜੀਨੀਅਰ ਸਾਹਿਬ ਨਾਲ ਗੱਲ ਕਰ ਰਹੇ ਹਾਂ ਕਿ ਵੀ ਸਾਡੇ ਬੰਦੇ ਜਿਹੜੇ ਆਰਡਰ ਆ ਇਹ ਕਲੀਅਰ ਹੋ ਚੁੱਕੇ ਆ, ਵੀ ਇਹਨਾਂ ਦਾ ਆਰਡਰ ਕਰੋ। ਕਹਿੰਦੇ ਜੀ ਇਹਨਾਂ ਦਾ ਇਹ ਓਬਜੈਕਸ਼ਨ ਆ ਕਿ ਵੀ ਜਦੋਂ ਇਹ ਲੱਗੇ ਆ ਉਦੋਂ ਕਹਿੰਦੇ ਜੀ ਇਹਨਾਂ ਦੀ ਏਜ ਘੱਟ ਸੀ। ਅਸੀਂ ਉਸ ਗੱਲ ਨੂੰ ਸੈਟੀਸਫਾਈ ਕਰਤੇ ਆ ਕਿ ਜਦੋਂ ਇਹ ਲੱਗੇ ਆ ਉਨਾਸੀ ਅੱਸੀ ਦੇ ਵਿੱਚ, ਇਹ ਉੱਦਾਂ ਇੱਦਾਂ ਹੁੰਦਾ ਜੀ, ਕੂਲੀ ਬਾਈ ਕੂਲੀ ਹੁੰਦੀ ਸੀ, ਜਿਹੜਾ ਬੰਦੇ ਦੀ ਏਜ ਅਠਾਰਾਂ ਸਾਲ ਤੋਂ ਉੱਪਰ ਕੂਲੀ ਹੁੰਦਾ ਸੀ, ਜਿਹੜੀ ਨੀਚੇ ਏਜ ਆ ਬਾਈ ਕੁਲੀ। ਫਿਰ ਉਹਨਾਂ ਨੂੰ ਜਿਹੜੀ ਦਿਹਾੜੀ ਆ ਡੇਢ ਰੁਪਏ ਦੋ ਰੁਪਏ ਦਿਹਾੜੀ ਹੁੰਦੀ ਸੀ, ਉਹ ਉਹਦੇ ਵਿੱਚ ਰਜਿਸਟ ਹੋ ਗਏ, ਉਹ ਕਲੀਅਰ ਹੋ ਗਿਆ ਜੀ, ਮੈਡੀਕਲ ਵੀ ਹੋ ਗਿਆ। ਹੁਣ ਸੱਤ ਮਹੀਨੇ ਤੋਂ ਅਸੀਂ ਉਹਨਾਂ ਨੂੰ ਚੀਫ ਇੰਜੀਨੀਅਰ ਸਾਹਿਬ ਨੂੰ ਰਿਕੁਐਸਟ ਕਰ ਰਹੇ ਹਾਂ ਵੀ ਇਹਨਾਂ ਦੀ ਕੋਈ ਗੱਲ ਜਿਹੜਾ ਚੱਕੋ ਮੁੱਦਾ। ਸਰ ਅਸੀਂ ਆਪਣਾ ਫੈਡਰੇਸ਼ਨ ਡੈਪੂਟੇਸ਼ਨ ਮਿਲਣੇ ਗਿਆ, ਚੀਫ ਇੰਜੀਨੀਅਰ ਨੇ ਸਾਡੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ ਬਈ ਮਤਲਬ ਅਸੀਂ ਸਲਿੱਪ ਦਿੱਤੀ ਮਿਲਣ ਵਾਸਤੇ, ਕਹਿੰਦੇ ਯਾਰ ਤੁਸੀਂ ਸਲਿੱਪ ਦਿੱਤੀ ਹੈ, ਕਹਿੰਦੇ ਮੈਂ ਸਾਡੀ ਇੱਥੇ ਮੀਟਿੰਗ ਚੱਲ ਰਹੀ ਅੰਦਰ। ਮੈਂ ਕਿਹਾ ਸਰ ਅਸੀਂ ਤਾਂ ਕਿਹਾ ਨਹੀਂ ਤੁਹਾਨੂੰ, ਅਸੀਂ ਤਾਂ ਸਲਿੱਪ ਦਿੱਤੀ ਹੈ, ਤੁਸੀਂ ਮਨਾ ਕਰ ਦਿਓ ਪੀਨ ਨੂੰ ਭੇਜ ਕੇ ਵੀ ਅੱਜ ਮੇਰੇ ਕੋਲ ਟਾਈਮ ਨਹੀਂ ਹੈ, ਜਾਂ ਲੰਚ ਤੋਂ ਬਾਅਦ ਆ ਜਾਓ ਜਾਂ ਕੱਲ੍ਹ ਆ ਜਾਓ, ਤੁਸੀਂ ਬੁਲਾਇਆ ਸੀ ਤਾਂ ਆਏ। ਉੱਥੇ ਵੀ ਸਾਥੀ ਸਾਡਾ ਬਹੁਤ ਜ਼ਿਆਦਾ ਚੀਫ ਇੰਜੀਨੀਅਰ ਸਾਹਿਬ ਬਿਨਾਂ ਗੱਲ ਤੋਂ ਬਹੁਤ ਹੈਵੀ ਹੋਏ ਆ। ਚਲੋ ਅਸੀਂ ਫਿਰ ਕਿਹਾ ਮੈਂ ਕੋਈ ਗੱਲ ਨਹੀਂ, ਕਹਿੰਦਾ ਵੀ ਅਸੀਂ ਇਹਨਾਂ ਨਾਲ ਗੱਲ ਨਹੀਂ ਕਰਨੀ, ਆਪਣੇ ਪੀ ਨੂੰ ਕਹਿਣ ਲੱਗੇ ਨਾ ਇਹਨਾਂ ਨੂੰ ਅੰਦਰ ਬੁਲਾਉਣਾ। ਮੈਂ ਕੋਈ ਗੱਲ ਨਹੀਂ, ਨਾ ਬੁਲਾਓ, ਤੁਹਾਡੀ ਮਰਜ਼ੀ ਆ। ਚਲੋ ਜੀ ਚਲੇ ਗਏ ਕਮਿਸ਼ਨਰ ਸਾਹਿਬ ਕੋਲੋਂ, ਅਸੀਂ ਵੀ ਬਾਹਰ ਆ ਗਏ। ਅਸੀਂ ਤਾਂ ਫਿਰ ਸਾਡੇ ਕੋਲ ਤਾਂ ਹਥਿਆਰ ਇੱਕ ਹੀ ਆ, ਜੇ ਮੁਲਾਜ਼ਮ ਨੂੰ ਮਜ਼ਦੂਰ ਨੂੰ ਤਾਂ ਹੱਕ ਨਹੀਂ ਮਿਲੂਗਾ, ਉਹਦਾ ਰਾਈਟ ਆ, ਉਹ ਧਰਨਾ ਵੀ ਲਾ ਸਕਦਾ, ਰੈਲੀ ਵੀ ਕਰ ਸਕਦਾ, ਹੜਤਾਲ ਵੀ ਕਰ ਸਕਦਾ। ਅਸੀਂ ਬਾਹਰ ਆਏ ਵੀ ਸਾਡੇ ਨਾਲ ਜਾਸਤੀ ਹੋਈ ਆ, ਅਸੀਂ ਧਰਨੇ ਤੇ ਦੇ ਦਿੱਤੀ ਕਾਲ ਜੀ, ਅਤੇ ਧਰਨੇ ਕਾਲ ਤੋਂ ਬਾਅਦ ਸਾਨੂੰ ਫਿਰ ਮੇਅਰ ਸਾਹਿਬ ਦੀ ਵੀ ਕਾਲ ਆਈ ਆ ਕਿ ਵੀ ਤੁਸੀਂ ਗੱਲ ਕਰੋ। ਮੈਂ ਗੱਲ ਕਰਨ ਨੂੰ ਕੋਈ ਸਾਡੀ ਕਿਹੜਾ ਇੱਥੇ ਜ਼ਮੀਨੀ ਝਗੜਾ ਹੈਗਾ, ਸਾਡੀ ਤਾਂ ਮੁਲਾਜ਼ਮ ਲੜਾਈ ਆ ਕਿ ਮੁਲਾਜ਼ਮ ਭੁੱਖੇ ਮਰ ਰਿਹਾ, ਸੈਲਰੀ ਨਹੀਂ ਮਿਲ ਰਹੀ ਤਿੰਨ ਤਿੰਨ ਮਹੀਨੇ ਤੋਂ, ਵੀ ਕੋਈ ਗੱਲ ਨਹੀਂ। ਇਹਨਾਂ ਦੀ ਗੱਲ ਜੀ ਕੌਂਸਲਰ ਸਾਹਿਬ ਦੇ ਫੋਨ ਆਏ ਆ, ਅਤੇ ਜਿੱਦਾਂ ਹੁਣ ਬੰਟੀ ਜੀ ਦੀ ਵੀ ਗੱਲ ਕੀਤੀ ਆ, ਹੁਣ ਦੇਖੋ ਸ਼ਹਿਰ ਆ, ਇਹ ਕਹਿੰਦੇ ਮੁਲਾਜ਼ਮ ਜ਼ਿਆਦਾ, ਦੇਖੋ ਜੇ ਮੁਲਾਜ਼ਮ ਜ਼ਿਆਦਾ ਤੇ ਕੰਮ ਕਿੰਨਾ ਵਧਿਆ, ਕਿੰਨੀਆਂ ਗ੍ਰੀਨ ਬੈਲਟਾਂ ਵਧ ਗਈਆਂ, ਕਿੰਨੀਆਂ ਪਾਰਕਾਂ ਵਧ ਗਈਆਂ। ਹੁਣ ਸਾਡਾ ਇਹ ਗਾਰਡਨ ਆ, ਹੁਣ ਰੋਜ਼ ਹੀ ਤੁਸੀਂ ਦੇਖੋ ਕਿੰਨਾ ਇਹਦੇ 'ਚ ਪੱਤਾ ਗਿਰ ਰਿਹਾ, ਇਹ ਮੁਲਾਜ਼ਮ ਸਾਰੇ ਝਾੜੂ ਨਾਲ ਇਕੱਠਾ ਕਰਦੇ ਆ, ਟਰਾਲੇ 'ਚ ਭਰ ਕੇ ਸੁੱਟ ਕੇ ਜਾਂਦੇ ਆ। ਹੁਣ ਫੁੱਲਵਾੜੀ ਦੇਖੋ ਕਿੱਦਾਂ, ਅਤੇ ਜਿਹੜਾ ਟੀਟੀ ਵਾਟਰ ਪਾਣੀ ਆ ਉਹ ਵੀ ਸਾਡੇ ਮੁਲਾਜ਼ਮ ਲਾ ਰਹੇ ਆ, ਇਹਦੇ ਗੰਦਾ ਪਾਣੀ ਹੱਥ ਪੈਰ ਵੀ ਗਲ ਜਾਂਦੇ ਆ, ਅਤੇ ਕੰਮ ਦਾ ਇੰਨਾ ਲੋੜ ਆ, ਵਰਕਰ ਕੰਮ ਕਰ ਵੀ ਰਹੇ ਆ। ਚੰਡੀ
ਇਹਦੇ ਪਰ ਇਹਦੇ ਬਾਵਜੂਦ ਮੁਲਾਜ਼ਮ ਚੁੱਭਦੇ ਆ। ਬਿਹਾਰੀ ਲਾਲ ਜੀ, ਤੁਸੀਂ ਆਪਣੀ ਡਿਪਾਰਟਮੈਂਟ 'ਤੇ ਬਹੁਤ ਸੰਘਰਸ਼ ਕਰ ਰਹੇ ਜੇ ਲਗਾਤਾਰ, ਔਰ ਲੱਗਦਾ ਵੀ ਤੁਸੀਂ ਬਹੁਤ ਵਿਕਟਮ ਜੇ। ਟੋਟਲ ਮਾਮਲਾ ਕੀ ਹੈ, ਦੱਸੋ।
ਪਹਿਲੇ ਤਾਂ ਮੈਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਆਭਾਰੀ ਹਾਂ, ਧੰਨਵਾਦ ਕਰਦਾ ਹੈ। ਸਾਡੀ ਜਿਹੜੀ ਸੰਸਥਾ ਹੈ ਇੰਡੀਅਨ ਕੌਂਸਲ ਚਾਈਲਡ ਵੈਲਫੇਅਰ, ਇਹ ਸਨ ਉੱਨੀ ਸੌ ਬਾਹਠ ਤੋਂ ਚੱਲਦੀ ਆ ਰਹੀ ਹੈ ਔਰ ਇਹਨਾਂ ਨੇ ਇੱਕ ਮਾੜਾ ਜਿਹਾ ਬਹਾਨਾ ਬਣਾ ਕੇ ਬਿਹਾਰ ਦੀ ਕੌਂਸਲ ਦੇ ਵਿੱਚ ਕਹਿੰਦੇ ਕੋਈ ਘਪਲੇਬਾਜ਼ੀ ਹੋ ਗਈ, ਉਸ ਘਪ ਉਹਨੂੰ ਮੁੱਖ ਬਣਾ ਕੇ ਇਹਨਾਂ ਨੇ ਕੀ ਕਰਿਆ, ਸਾਡੇ ਕੌਂਸਲ ਨੂੰ ਹੀ ਬੰਦ ਕਰਤਾ ਔਰ ਸਾਡੇ ਜਿਹੜੇ ਮੁਲਾਜ਼ਮ ਉਹਨਾਂ ਨੂੰ ਆਂਗਣਵਾੜੀ ਦੇ ਵਿੱਚ ਜਾ ਕੇ ਮਰਜ ਕਰਤਾ। ਅਗਰ ਕੌਂਸਲ ਬੰਦ ਹੋਈ ਹੈ ਤਾਂ ਬੰਦ ਸਾਰੇ ਮੁਲਾਜ਼ਮਾਂ ਵਾਸਤੇ ਹੋਈ ਹੈ ਨਾ, ਲੇਕਿਨ ਬਾਲ ਭਵਨ ਤੇ ਪ੍ਰਯਾਸ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਤਾਂ ਉਹਨਾਂ ਨੇ ਐਜ਼ it is shift ਕਰਤਾ, ਕਾਰਪੋਰੇਸ਼ਨ ਨੇ ਵੀ ਸ਼ਿਫਟ ਕਰਤਾ, ਲੇਕਿਨ ਜਿਹੜੇ ਕਰੈਚਾਂ ਵਿੱਚ ਕੰਮ ਕਰਦੇ, ਜੋ ਜਿਨ੍ਹਾਂ ਦੀ ਡਿਊਟੀ ਬੜੀ ਹਾਰਡ ਸੀ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਉਹ ਕਰੈਚ ਵਰਕਰ ਤੇ ਹੈਲਪਰ ਕੰਮ ਕਰਦੀਆਂ, ਅੱਜ ਅੱਜ ਦੇ ਹਾਲਾਤ ਦੇ ਵਿੱਚ ਜਿਹੜੀ ਮਾਂ ਆਪਣੇ ਬੱਚੇ ਦੀ ਟੱਟੀ ਉਹ ਵੀ ਨਹੀਂ ਸਾਫ਼ ਕਰਦੀ, ਲੇਕਿਨ ਸਾਡਾ ਸਟਾਫ ਉਹ ਕਰ ਰਹੇ ਹਾਂ। ਇਹਨਾਂ ਨੇ ਕੀ ਕਰਿਆ ਕਿ ਉਹਨਾਂ ਨੂੰ ਆਂਗਣਵਾੜੀ ਦੇ ਵਿੱਚ ਸ਼ਿਫਟ ਕਰਤਾ। ਉੱਥੇ ਕੀ ਕਰਿਆ ਇਹਨਾਂ ਨੇ, ਜਾਂਦੇ ਪਹਿਲੇ ਤਾਂ ਉਹਨਾਂ ਦੀ ਤਨਖਾਹਾਂ ਘਟਾਤੀਆਂ। ਤਨਖਾਹ ਕੋਈ ਡੀਸੀ ਰੇਟ ਲੈ ਰਿਹਾ ਥਾ, ਕੋਈ ਬੇਸਿਕ ਪੇ ਪਲੱਸ ਡੀਏ ਤੇ ਕੰਮ ਕਰ ਰਿਹਾ ਥਾ, ਕੋਈ ਕੰਸੋਲੀਡੇਟਡ ਲੈ ਰਿਹਾ ਥਾ। ਉਹਨਾਂ ਦੀ ਕੀ ਕਰਿਆ, ਸਾਰੀ ਤਨਖਾਹ ਘਟਾ ਕੇ ਅੱਧੀ ਤੇ ਵੀ ਘੱਟ ਕਰਤੀ। ਉਸ ਤੋਂ ਬਾਅਦ ਇਹਨਾਂ ਨੇ ਦੋ ਤਿੰਨ ਮਹੀਨੇ ਬਾਅਦ ਉਹਨਾਂ ਦਾ ਟਾਈਮ ਵੀ ਰਿਡਿਊਸ ਕਰਤਾ। ਜਿਹੜੀ ਫੁੱਲ ਟਾਈਮ ਤੇ ਤੌਰ ਤੇ ਕੰਮ ਕਰਦੇ ਸੀ, ਉਹ ਉਹਨਾਂ ਦੀ ਡਿਊਟੀ ਪੰਜ ਘੰਟੇ ਕਰਤੀ। ਉਸ ਤੋਂ ਬਾਅਦ ਹੁਣ ਆਸਤੇ ਆਸਤੇ ਹੁਣ ਕੀ ਕਰਿਆ, ਇੱਕ ਐਪ ਲੈ ਕੇ ਆ ਗਏ, ਐਪ ਲੈ ਕੇ ਆ ਗਏ। ਹੁਣ ਸਾਡਾ ਜਿਹੜਾ ਮੁਲਾਜ਼ਮ ਹੈ ਉਹ ਛਿਆਲੀ ਸੌ ਪੰਜਾਹ ਰੁਪਏ ਹੈਲਪਰ ਨੂੰ ਤਨਖਾਹ ਦੇ ਰਹੇ ਹੈ ਤੇ ਪਚਾਸੀ ਸੌ ਰੁਪਇਆ ਬਾਲ ਸੇਵਕਾਂ ਨੂੰ ਤਨਖਾਹ ਦੇ ਰਹੇ ਹੈ। ਹੁਣ ਉਹ ਛਿਆਲੀ ਸੌ ਪੰਜਾਹ ਰੁਪਏ ਵਾਲੀ ਜਿਹੜੀ ਹੈਲਪਰ ਹੈ ਉਹ ਆਪਣਾ ਘਰ ਚਲਾਵੇ ਕਿ ਦਸ ਹਜ਼ਾਰ ਦਾ ਮੋਬਾਈਲ ਫੋਨ ਖਰੀਦੇ, ਉਸ ਤੋਂ ਬਾਅਦ ਉਹਨੂੰ ਰਿਚਾਰਜ ਵੀ ਕਰਨਾ ਹੈ। ਲੇਕਿਨ ਅਸੀਂ ਪ੍ਰਸ਼ਾਸਨ ਨਾਲ ਲਗਾਤਾਰ ਤਿੰਨ ਮਹੀਨੇ ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਇਸ ਸਮੱਸਿਆ ਦਾ ਹੱਲ ਹੋਵੇ, ਲੇਕਿਨ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ। ਉਲਟਾ ਕੱਲ੍ਹ ਕੀ ਕੀਤਾ ਕਿ ਸਾਡੇ ਸੱਤ ਮੁਲਾਜ਼ਮਾਂ ਨੂੰ ਉਸ ਹਾਜ਼ਰੀ ਦਾ ਬਹਾਨਾ ਲਗਾ ਕੇ ਸੱਤ ਮੁਲਾਜ਼ਮਾਂ ਨੂੰ ਟਰਮੀਨੇਟ ਕਰਤਾ, ਉਹਨਾਂ ਨੂੰ ਆਰਡਰ ਦੇ ਦਿੱਤੇ ਕੱਲ੍ਹ ਨੂੰ। ਔਰ ਆਸਤਾ ਆਸਤਾ ਇੱਕ ਇਹ ਬਹਾਨਾ ਬਣਾਤਾ। ਸੁਣਨ ਵਿੱਚ ਸਾਨੂੰ ਪਤਾ ਚੱਲਿਆ ਕਿ ਜਿੰਨੇ ਵੀ ਕਰੈਚ ਦੇ ਮੁਲਾਜ਼ਮ ਹੈ ਇਹਨਾਂ ਨੂੰ ਅਸੀਂ ਆਸਤੇ ਆਸਤੇ ਪਰੇਸ਼ਾਨ ਕਰਕੇ ਘਰ ਬਿਠਾ ਦੇਣਾ, ਕਿਉਂਕਿ ਸਾਡਾ ਜਿਹੜਾ ਕੇਸ ਆ ਹਾਈ ਕੋਰਟ ਦੇ ਵਿੱਚ ਚੱਲ ਰਿਹਾ। ਹੁਣ ਹਾਈ ਕੋਰਟ ਦੇ ਵਿੱਚ ਜਵਾਬ ਨਹੀਂ ਦੇ ਪਾ ਰਹੇ, ਕਿਉਂਕਿ ਜਿਹੜੀ ਸੈਲਰੀ ਰਿਡਿਊਸ ਕਰਤੀ, ਹਾਈ ਕੋਰਟ ਪੁੱਛ ਰਿਹਾ ਵੀ ਤੁਸੀਂ ਕਿਸ ਬੇਸ ਤੇ ਸੈਲਰੀ ਰਿਡਿਊਸ ਕਰਤੀ ਤੁਸੀਂ, ਉੱਥੇ ਕੋਈ ਜਵਾਬ ਨਹੀਂ ਆ ਰਿਹਾ। ਇਸ ਕਰਕੇ ਇਹਨਾਂ ਨੇ ਇੱਕ ਬਹਾਨਾ ਬਣਾ ਲਿਆ ਵੀ ਇਹਨਾਂ ਨੂੰ ਪਰੇਸ਼ਾਨ ਕਰੋ, ਹਰਾਸ ਕਰੋ, ਇਹ ਚੁੱਪ ਕਰਕੇ ਆਪ ਹੀ ਘਰ 'ਚ ਹੀ ਬੈਠ ਜਾਣਗੇ।
ਰਕੇਸ਼ ਜੀ, ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਗੋਪਾਲ ਜੀ ਵੀ ਖੜੇ, ਵੱਡੀਆਂ ਜਥੇਬੰਦੀਆਂ ਦੇ ਲੀਡਰ ਖੜੇ ਹੋ, ਲੱਗਦਾ ਨਹੀਂ ਇਹਦੇ ਲਈ ਬਹੁਤ ਵੱਡੇ ਸੰਘਰਸ਼ ਦੀ ਲੋੜ ਆ? ਕੀ ਕੋਈ ਸੋਚਿਆ ਕੁਛ ਇਹਦੇ ਬਾਰੇ?
ਦੇਖੋ, ਇਹ ਇਹ ਮੈਂ ਤੇ ਜਦੋਂ ਵੀ ਤੁਹਾਡਾ ਪ੍ਰੋਗਰਾਮ ਹੁੰਦਾ, ਉਹਦੇ 'ਚ ਇੱਕੋ ਗੱਲ ਕਰਦਾ ਵੀ ਜੇ ਜੋ ਇਸ ਵੇਲੇ ਸਰਕਾਰ ਦੀ ਪੋਜੀਸ਼ਨ ਆ ਜਾਂ ਸਰਕਾਰ ਜਿਹੜੀਆਂ ਨੀਤੀਆਂ ਪਾਲਿਸੀਆਂ ਲੈ ਕੇ ਆ ਰਹੇ ਆ, ਉਹ ਤੇ ਸਾਰੇ ਮੁਲਾਜ਼ਮਾਂ ਨੂੰ ਇਕੱਠੇ ਹੋਣ ਦੀ ਲੋੜ ਆ, ਨਹੀਂ ਤਾਂ ਇਸ ਵੇਲੇ
ਇਕੱਠੇ ਹੋਣ ਦੀ ਲੋੜ ਹੈ, ਫਿਰ ਕਿਉਂ ਨਹੀਂ ਹੁੰਦੇ ਇਕੱਠੇ?
ਇਹ ਹੁਣ ਲੀਡਰ ਪਹਿਲਾਂ ਬੈਠਣ ਨਾ, ਫਿਰ ਹੀ ਪਤਾ ਲੱਗੂਗਾ ਵੀ ਕਿਹਦੀ ਕੀ ਸਮੱਸਿਆ। ਮੀਟਿੰਗ ਇੱਕ ਹੋਈ ਵੀ ਸੀ ਸਾਡੀ ਪਹਿਲਾਂ।
ਤੁਸੀਂ ਇਕੱਠੇ ਹੋਣਾ ਚਾਹੁੰਦੇ ਜੀ?
ਬਿਲਕੁਲ ਬਿਲਕੁਲ।
ਗੋਪਾਲ ਜੀ, ਇਕੱਠੇ ਹੋਣਾ ਚਾਹੁੰਦੇ?
बिल्कुल, मुलाजमों के मुद्दों के ऊपर आपसी चाहे जिसके मर्जी कोई मतभेद हुए हैं, लेकिन जो इशू हैं, जो मुलाजमों के मुद्दे हैं, वो तो सब सारे अपने अपने प्लेटफॉर्म में उठा रहे हैं। तो क्यों ना जो है इकट्ठे एक, एक मोर्चा बना के सिर्फ जो है अपनी राजनीति की बजाय जो है मुलाजमों के मुद्दे को अगर इकट्ठे।
ਰਕੇਸ਼ ਜੀ ਤੇ ਇਹ ਕਹਿ ਰਿਹਾ ਵੀ ਮੀਟਿੰਗ ਬੁਲਾਈ ਜਾਵੇ, ਸਾਰੇ ਇਕੱਠੇ ਹੋ ਕੇ ਪ੍ਰੋਗਰਾਮ ਬਣਾਈਏ।
बिल्कुल बिल्कुल, इसमें इनिशिएट करने की ਲੋੜ है और आज बहुत समय की एक बहुत नाजुक मांग है कि अगर इकट्ठे नहीं होंगे तो सरकार जो है वो जो एडमिनिस्ट्रेशन है वो कल्ले कल्ले करके मुलाजमों को मुलाजमों का नुकसान कर रही है। इसके लिए तरीका
ਮੁਲਾਜ਼ਮ ਤੇ ਅੱਡ ਹੈ ਹੀ ਨਹੀਂ ਗੇ, ਅੱਡ ਤੇ ਹੈਗੇ ਗੋਪਾਲ ਦੱਤ ਜੋਸ਼ੀ ਤੇ ਰਕੇਸ਼ ਜੀ।
मुलाजमों के मुद्दे पर अपना कोई मतभेद नहीं है, सिर्फ लड़ाई लड़ने की जो है लो, ਲੋੜ है। ये नहीं है कि लड़ाई शुरू करके जो है लास्ट मोमेंट तक जो है वो फैसला कुन डिसीजन तक ना पहुंचा जाए, ये प्रॉब्लम है। इस करके एक बिल्कुल प्रोग्राम तय करके एक संघर्ष करने की ਲੋੜ है ताकि जो सरकार अपनी मनमर्जी करना बंद करे। हम चाहते हैं इस बात।
ਰਕੇਸ਼ ਜੀ, ਬੁਲਾਓਗੇ ਮੀਟਿੰਗ?
ਬਿਲਕੁਲ ਬਿਲਕੁਲ, ਕਿਉਂ ਨਹੀਂ ਬੁਲਾਵਾਂਗੇ? ਪ੍ਰਧਾਨ ਜੀ ਨਾਲ ਦੋ ਦਿਨ ਪਹਿਲਾਂ ਹੀ ਸਾਡੀ ਗੱਲ ਹੋਈ, ਇੱਕ ਵਾਰ ਬੁਲਾ ਕੇ ਦੇਖੀਏ, ਕਿਉਂਕਿ ਦੇਖੋ, ਇੱਕ ਸਾਡੇ ਕੋਲ ਮੌਕਾ ਸੀ ਜਦ ਇਲੈਕਟ੍ਰੀਸਿਟੀ ਨੂੰ ਪ੍ਰਾਈਵੇਟ ਕਰ।
ਇਹ ਰਕੇਸ਼ ਜੀ ਮੀਟਿੰਗ ਬੁਲਾਉਣਗੇ ਯੂਨਿਟੀ ਦੀ, ਤੁਸੀਂ ਸ਼ਾਮਲ ਹੋਵੋਗੇ ਉਹਦੇ 'ਚ?
ਬਿਲਕੁਲ ਬਿਲਕੁਲ, ਸਤਿੰਦਰ ਜੀ ਮੀਟਿੰਗ ਕਾਲ ਕਰਨਗੇ, ਇਹਨਾਂ ਨੂੰ ਪਹਿਲਾਂ ਹੀ ਸਾਡੀ ਗੱਲ ਹੋਈ ਆ, ਇਹ ਮੀਟਿੰਗ ਕਾਲ ਕਰਨਗੇ, ਜਿਹੜੀ ਵੀ ਡੇਟ ਇਹ ਤੈਅ ਕਰਨਗੇ ਉੱਥੇ ਸਾਰਿਆਂ ਨੂੰ ਪਹੁੰਚਣ, ਬੈਠ ਕੇ ਪਹਿਲਾਂ ਆਪਾਂ ਮੇਨ ਲੀਡਰਸ਼ਿਪ ਬੈਠਾਂਗੇ, ਉਹਦੇ 'ਚ ਸਾਰਾ ਬਣਾਵਾਂਗੇ।
ਜਿੱਥੇ ਤੱਕ ਬਿਜਲੀ ਵਾਲੀ ਗੱਲ ਹੈ, ਅਸੀਂ ਕੋਈ ਜਥੇਬੰਦੀਆਂ ਛੱਡੀ ਨਹੀਂ ਹੈ ਵੀ ਕੋਈ ਬਾਹਰ ਰਹਿ ਜਾਏ। ਆਪਣੇ ਆਪਣੇ ਤੌਰ ਤੇ ਚਲੋ ਸਾਥ में ਸਪੋਰਟ ਵੀ ਕੀਤੀ ਹੈ, लेकिन जो चंडीगढ़ में मुलाजिम मूवमेंट उठनी चाहिए पब्लिक के हित के लिए या मुलाजिम के हित के लिए, वो मूवमेंट जो है नहीं उठी है। फिर भी ਅਸੀਂ लगातार ये संघर्ष करके अपने मुलाजिमों के मुद्दे तो हल कराए हैं, लेकिन आने वाले टाइम में पब्लिक उसका भुगतान करेगी। बंटी जी ने बहुत साथ दिया।
ਰਕੇਸ਼ ਜੀ ਕਹਿ ਰਹੇ ਆ ਵੀ ਪ੍ਰਧਾਨ ਜੀ ਸਤਿੰਦਰ ਜੀ ਮੀਟਿੰਗ ਬੁਲਾਉਣਗੇ, ਜੇ ਉਹ ਮੀਟਿੰਗ ਬੁਲਾਉਣਗੇ ਤੇ ਗੋਪਾਲ ਦਾਸ ਜੋਸ਼ੀ ਤੇ ਰਘਵੀਰ ਜੀ ਉਹ 'ਚ ਸ਼ਾਮਲ ਹੋਣਗੇ?
बिल्कुल होंगे। रघुवीर जो जो चंदी ने पहले ही बड़ी कोशिश की है, पहले बड़ी चिट्ठियाँ लिखी हैं सारे जत्थेबंदियों को। साझे मुद्दे के लड़ने के लिए ਸਾਡਾ कोई एतराज़ नहीं, ਸਾਡਾ मुद्दा है कि ज्वाइंट मूवमेंट जरूरी है और मुलाजमों को का बचाव भी तभी है, इसके बिना कोई चारा नहीं है। तैयार है।
ਮੈਂ ਵੀ ਸਾਰੇ ਮੁਲਾਜ਼ਮਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਸੀ ਮਤਭੇਦ ਛੱਡ ਕੇ ਮੁਲਾਜ਼ਮਾਂ ਦੇ ਹਿੱਤ ਵਾਸਤੇ ਇਕੱਠੇ ਹੋ ਜਾਓ। ਜੇ ਸਾਰੀ ਫਾਇਰ ਬ੍ਰਿਗੇਡ ਇੱਕ ਪਾਸੇ ਇਕੱਠੀ ਹੋ ਜਾਂਦੀ ਤਾਂ ਜੇ ਮੁਲਾਜ਼ਮ ਨਿਕਲਣੇ ਨਹੀਂ ਸੀ। ਹਰੇਕ ਆਪਣਾ ਲਾਹਾ ਲੈਂਦਾ। ਮੈਂ ਸਾਰੇ ਮੁਲਾਜ਼ਮ ਜਥੇਬੰਦੀ ਨੂੰ ਇਹੀ ਬੇਨਤੀ ਕਰਦਾ ਕਿ ਅੱਜ ਸਾਨੂੰ ਜ਼ਰੂਰਤ ਹੈ ਇਕੱਠੇ ਹੋਣ ਦੀ, ਨਹੀਂ ਤਾਂ ਇੱਕ ਹੀ ਕਰਕੇ ਤੁਹਾਡੇ ਤੁਹਾਡੇ ਮੁਲਾਜ਼ਮ ਕੱਢ ਦੇਣਗੇ ਤੇ ਤੁਸੀਂ ਹੱਥ ਸਿਰ ਤੇ ਹੱਥ ਧਰ ਕੇ ਬੈਠ ਜਾਓਗੇ। ਤੇ ਇਹੀ ਮੈਂ ਫੇਰ ਇਹਨਾਂ ਨੂੰ ਇਹੀ ਕਹਿੰਦਾ, ਜੇ ਇਕੱਠੇ ਹੋਵੋਗੇ, ਇੱਕੇ 'ਚ ਹੀ ਬਰਕਤ ਹੈ, ਇੱਕੇ 'ਚ ਹੀ ਬਲ ਹੈ। ਇਕੱਠੇ ਹੋਵੋ, ਅਸੀਂ ਤੁਹਾਡੇ ਨਾਲ ਹਾਂ। ਜਿੱਥੇ ਸਾਰੀ ਡਿਊਟੀ ਲਗਾਉਣਗੇ ਸਾਰੇ ਮੁਲਾਜ਼ਮ, ਅਸੀਂ ਹਰੇਕ ਹਰੇਕ ਪਾਰਟੀ ਦੇ ਮੈਂ ਦੂਜੇ ਕੌਂਸਲ ਨੂੰ ਕੋਸ਼ਿਸ਼ ਕਰਾਂਗਾ ਨਾਲ ਲੈ ਕੇ, ਤਾਂ ਕਿ ਜਦ ਤੱਕ ਅਸੀਂ ਪ੍ਰਸ਼ਾਸਨ ਤੇ ਅਫਸਰਾਂ ਦੇ ਦਬਾਅ ਨਹੀਂ ਪਾਉਂਦੇ ਤਦ ਤੱਕ ਇਹਨਾਂ ਦਾ ਕੋਈ ਮੁੱਦਾ ਹੱਲ ਨਹੀਂ ਹੋਏਗਾ।
ਸਤਿੰਦਰ ਜੀ, ਕਦੋਂ ਮੀਟਿੰਗ ਬੁਲਾਓਗੇ?
ਮੀਟਿੰਗ ਦੇਖੋ, ਅਸੀਂ ਪਹਿਲਾਂ ਵੀ ਬੜੀ ਕੋਸ਼ਿਸ਼ ਕੀਤੀ ਹੈ। ਸਾਡੇ ਬੜੇ ਸੀਨੀਅਰ ਜੋਸ਼ੀ ਸਾਹਿਬ ਲੀਡਰ ਸਾਹਿਬਾਨ ਨੇ ਸਾਡੇ, ਰਘਵੀਰ ਜੀ ਨੇ, ਰਕੇਸ਼ ਜੀ ਨੇ, ਅਸੀਂ ਪਹਿਲਾਂ ਬੜੀ ਕੋਸ਼ਿਸ਼ ਕੀਤੀ ਹੈ, ਬੁਲਾਈ ਵੀ ਮੀਟਿੰਗ ਸਾਡੀ ਹੋਈ ਵੀ ਹੈ ਮੀਟਿੰਗ, ਅਸੀਂ ਸਤਾਰਾਂ 'ਚ ਆਪਣੀ ਮੀਟਿੰਗ ਬੁਲਾਈ ਸੀ। ਉਹਦੇ ਬਾਅਦ ਫਿਰ ਜਿਹੜੀ ਅੱਗੇ ਮੀਟਿੰਗ ਦੇ ਵਿੱਚ ਜਿਹੜਾ ਹੈਗਾ ਕੋਈ ਸਿਰੇ ਨਹੀਂ ਚੜ੍ਹ ਸਕੀ ਗੱਲਬਾਤ, ਪਰ ਕੋਸ਼ਿਸ਼ ਹੈ ਸਾਡੀ ਇਹਨਾਂ ਮਸਲਿਆਂ ਦੇ ਉੱਤੇ ਕਿ ਆਪਾਂ ਟੋਟਲ ਜਿੰਨੀਆਂ ਜਥੇਬੰਦੀਆਂ ਨੇ ਉਹਨਾਂ ਸਾਰਿਆਂ ਦੀ ਮੀਟਿੰਗ ਲੜਾ ਕੇ ਪਲੇਟਫਾਰਮ ਤੇ ਜਿਹੜਾ ਸਰਕਾਰ ਦੇ ਨਾਲ ਲੜਾਈ ਲੜੀਏ।
ਸੋ ਤੁਸੀਂ ਸੁਣਿਆ, ਇੱਕ ਪਾਸੇ ਆਵਾਜ਼ ਇਹ ਆ ਰਹੀ ਹੈ ਵੀ ਨੱਬੇ ਫਾਇਰ ਵਿਭਾਗ ਦੇ ਮੁਲਾਜ਼ਮਾਂ ਦੀ ਛਾਂਟੀ ਕਰ ਦਿੱਤੀ ਹੈ, ਦੂਸਰੇ ਪਾਸੇ ਸੱਤ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਟਰਮੀਨੇਟ ਕਰ ਦਿੱਤਾ, ਤੇ ਇਹ ਵੀ ਆਵਾਜ਼ ਨਿਕਲ ਰਹੀ ਹੈ ਵੀ ਸਰਕਾਰ ਕੋਲ, ਨਗਰ ਨਿਗਮ ਕੋਲ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਲਈ ਪੈਸੇ ਨਹੀਂ ਗੇ। ਔਰ ਵੱਡੀ ਗੱਲ ਇਹ ਹੈ ਵੀ ਜਿਹੜੇ ਸੀਨੀਅਰ ਡਿਪਟੀ ਮੇਅਰ ਨੇ ਜਸਵੀਰ ਬੰਟੀ, ਉਹ ਅੱਜ ਮੁਲਾਜ਼ਮਾਂ ਦੇ ਵਿੱਚ ਖੜ ਕੇ ਇਹ ਗੱਲ ਕਹਿ ਰਹੇ ਨੇ ਵੀ ਤੁਸੀਂ ਯੂਨਾਈਟ ਹੋਵੋ, ਮੈਂ ਸਾਰੇ ਕਾਉਂਸਲਰਾਂ ਨੂੰ ਲੈ ਕੇ ਤੁਹਾਡੇ ਹੱਕ 'ਚ ਖੜਾਂਗਾ। ਹੁਣ ਦੇਖਦੇ ਹਾਂ ਵੀ ਮੁਲਾਜ਼ਮ ਕਦੋਂ ਇਕੱਠੇ ਹੁੰਦੇ ਨੇ ਤੇ ਕਦੋਂ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੇ ਮਸਲੇ ਹੱਲ ਹੁੰਦੇ ਨੇ।